ਇੱਕ ਪੰਜਾ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸੀ, ਜਿਨ੍ਹਾਂ ਨੇ ਪੱਥਰ ਨੂੰ ਰੋਕ ਦਿੱਤਾ ਸੀ, ਔਰ ਇੱਕ ਪੰਜਾ ਕਾਂਗਰਸ ਦਾ ਹੈ, ਜਿਹੜਾ ਕਿ ਚੋਣ ਨਿਸ਼ਾਨ ਹੈ, ਜਿਸ ਦੀ ਤੁਲਨਾ ਸੋਸ਼ਲ ਮੀਡੀਆ ਦੇ ਉੱਤੇ ਦਿੱਤੇ ਹੋਏ ਬਿਆਨ ਅੰਮ੍ਰਿਤਾ ਰਾਜਾ ਵੜਿੰਗ ਦੇ ਵੱਲੋਂ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਕਾਂਗਰਸ ਦਾ ਪੰਜਾ ਗੁਰੂਆਂ ਦਾ ਪੰਜਾ ਹੈ ਔਰ ਬਾਬੇ ਨਾਨਕ ਦੇ ਪੰਜੇ ਦੇ ਨਾਲ ਵੀ ਉਹਨਾਂ ਦੇ ਵੱਲੋਂ ਤੁਲਨਾ ਕੀਤੀ ਗਈ ਹੈ, ਜਿਸ ਤੋਂ ਬਾਅਦ ਸਿੱਖ ਜਥੇਬੰਦੀਆਂ ਦੇ ਵਿੱਚ ਭਾਰੀ ਰੋਸ ਹੈ। ਇਸ ਦੇ ਉੱਤੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਬਠਿੰਡਾ ਤੋਂ ਲੋਕ ਸਭਾ ਚੋਣਾਂ ਦੇ ਉਮੀਦਵਾਰ ਲੱਖਾ ਸਿਧਾਣਾ ਨੇ। ਲੱਖਾ ਸਿੰਘ ਸਿਧਾਣਾ ਇਸ ਵੇਲੇ ਮੌਜੂਦ ਨੇ। ਕਿਵੇਂ ਵੇਖਦੇ ਹੋ, ਇੱਕ ਪੰਜਾ ਗੁਰੂ ਨਾਨਕ ਦੇਵ ਜੀ ਦਾ ਔਰ ਇੱਕ ਪੰਜਾ ਕਾਂਗਰਸ ਦਾ ਸਿੰਬਲ, ਇਹ ਤੁਲਨਾ ਕਿਤੇ ਮੇਲ ਖਾਂਦੀ ਹੈ, ਤੁਹਾਨੂੰ ਲੱਗਦਾ ਹੈ?
ਦਰਅਸਲ ਦੇ ਵਿੱਚ ਨਾ ਇਹੋ ਜਿਹੇ ਬਿਆਨ ਦੇਣਾ, ਖਬਰਾਂ 'ਚ ਕਿਵੇਂ ਰਹਿਣਾ, ਚਰਚਾ 'ਚ ਕਿਵੇਂ ਰਹਿਣਾ, ਇਹ ਹੋਸ਼ੇਪਣ ਦੇ ਬਿਆਨ ਨੇ। ਇਹ ਅਸਲ ਦੇ ਵਿੱਚ ਜਾਣ ਬੁੱਝ ਕੇ ਦਿੱਤੇ ਜਾਂਦੇ ਇਹੋ ਜਿਹੇ ਬਿਆਨ ਵੀ ਲੋਕਾਂ ਦੇ ਵਿੱਚ ਚਰਚਾ ਬਣਨੀ ਚਾਹੀਦੀ ਹੈ, ਕਿਉਂਕਿ ਜੇ ਕੋਈ ਆਮ ਗੱਲ ਕਰਦੇ ਲੋਕਾਂ 'ਚ ਉਨੀ ਗੱਲ ਨਹੀਂ ਵਾਇਰਲ ਹੋਣੀ ਸੀ। ਤੁਹਾਡੇ ਵਾਲੀ ਗੱਲ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਇੱਕ ਪੰਜਾ ਗੁਰੂ ਨਾਨਕ ਪਾਤਸ਼ਾਹ ਦਾ, ਜਿਹੜਾ ਪੰਜਾ, ਜਿਹੜਾ ਹੱਥ ਗਰੀਬਾਂ ਦੇ ਮਜ਼ਲੂਮਾਂ ਦੇ ਸਿਰ ਤੇ ਰਿਹਾ, ਜਿਹੜਾ ਹੱਥ ਬਾਬਰ ਨੂੰ ਜਾਬਰ ਕਹਿਣ ਦੇ ਖਿਲਾਫ ਉੱਠਿਆ, ਤੇ ਇੱਕੋ ਖੂਨੀ ਪੰਜਾ ਜਿਹੜਾ ਸਾਡੇ ਖੂਨ ਨਾਲ ਰੰਗਿਆ ਹੋਇਆ, ਖਾਸ ਤੌਰ ਤੇ ਸਿੱਖਾਂ ਦੇ ਨਾਲ, ਉਹ ਪੰਜੇ ਦੀ ਤੁਲਨਾ ਗੁਰੂ ਨਾਨਕ ਪਾਤਸ਼ਾਹ ਦੇ ਪੰਜੇ ਨਾਲ ਕਰਨੀ। ਕਿੱਥੇ ਆ ਸਾਡੀਆਂ ਸਿੱਖ ਸੰਸਥਾਵਾਂ, ਸਾਡੀਆਂ ਸਰਮੌਰ ਜਥੇਬੰਦੀਆਂ, ਸਾਡੇ ਨਿਹੰਗ ਸਿੰਘ? ਕੋਈ ਮਾੜੀ ਮੋਟੀ ਗੱਲ ਕਰਦੇ, ਕੋਈ ਮਾੜਾ ਮੋਟਾ ਬੰਦਾ ਗੱਲ ਕਰਦੇ ਤਾਂ ਝੱਟ ਉਹਦੇ ਬਾਰ 'ਚ ਜਾ ਖੜਦੇ ਆ, ਮਾਫੀਆਂ ਮੰਗਾਉਣ ਤੱਕ ਆ ਜਾਂਦੇ ਆ। ਹੁਣ ਇਹਨੂੰ ਕੋਈ ਹੱਥ ਪਾਊ, ਇਹਦੇ ਬਾਰ 'ਚ ਕੋਈ ਬੈਠੂਗਾ, ਕੋਈ ਘੇਰੂਗਾ ਰਾਜੇ ਵੜਿੰਗ ਦੇ ਘਰ ਨੂੰ ਜਾ ਕੇ? ਹੁਣ ਦੇਖਦੇ ਆ ਵੀ ਕਿੱਥੇ ਆ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲ ਤਖਤ ਸਾਹਿਬ ਵਾਲੇ ਜਥੇਦਾਰ ਜਾਂ ਹੋਰ ਜਿੰਨੀਆਂ ਸਾਡੀਆਂ ਸੰਸਥਾਵਾਂ ਨੇ, ਵੀ ਕੀ ਕਰਦੇ ਆ।
ਪਰ ਬੰਦਾ ਜਦੋਂ ਬਿਆਨ ਦੇ ਰਿਹਾ ਹੁੰਦਾ ਹੈ ਤਾਂ ਸਮਝ ਤਾਂ ਹੁੰਦੀ ਹੈ ਕਿ ਕਿਹੜੀ ਚੀਜ਼ ਦੀ ਤੁਲਨਾ ਕਿਸ ਨਾਲ ਕਰ ਰਹੇ ਹੁੰਦੇ ਆ। ਤੁਸੀਂ ਜਿਵੇਂ ਜ਼ਿਕਰ ਕੀਤਾ ਕਿ ਬਿਆਨ ਕਿਵੇਂ ਵਾਇਰਲ ਕਰਾਉਣੇ ਨੇ, ਕਿਵੇਂ ਚਰਚਾ 'ਚ ਰਹਿਣਾ ਹੈ, ਤਾਂ ਮਤਲਬ ਇਹ ਚਰਚਾ ਦੇ ਵਿੱਚ ਰਹਿਣ ਵਾਸਤੇ ਕੀ ਹੁਣ ਅਸੀਂ ਆਪਣੇ ਗੁਰੂਆਂ ਦਾ ਵੀ ਸਹਾਰਾ ਲੈਣ ਲੱਗ ਜਾਈਏ ਔਰ ਆਪਣੇ ਇਤਿਹਾਸ ਨੂੰ ਹੀ ਬਦਲਣਾ ਸ਼ੁਰੂ ਕਰ ਦਈਏ?
ਨਹੀਂ, ਦੇਖੋ, ਇਹ ਕੋਈ ਨਵੀਂ ਗੱਲ ਨਹੀਂ ਹੈ। ਇਹ ਤਾਂ ਇਹ ਤੋਂ ਪਹਿਲਾਂ ਵੀ ਰਾਜੇ ਵੜਿੰਗ ਦੇ ਕਿੰਨੇ ਵਾਰੀ ਬਿਆਨ ਆਏ ਆ ਕਿ ਬੇਅੰਤ ਸਿੰਘ ਨੇ ਇੱਥੇ ਸ਼ਾਂਤੀ ਲਿਆਂਦੀ ਹੈ, ਜਿਹਨੇ ਸਾਡੇ ਹਜ਼ਾਰਾਂ ਮੁੰਡੇ ਮਰਵਾ ਤੇ ਝੂਠੇ ਪੁਲਿਸ ਮੁਕਾਬਲਿਆਂ 'ਚ, ਉਹਨੂੰ ਇੰਦਰਾ ਨੂੰ ਇਹ ਮਾਂ ਮੰਨ ਕੇ ਤੁਰਦਾ। ਪਰ ਸਾਡੇ ਮੈਂ ਸਭ ਤੋਂ ਦੁੱਖ ਦੀ ਗੱਲ ਜਾਂ ਸਭ ਤੋਂ ਗੁੱਸਾ ਮੈਨੂੰ ਨਾ ਲੋਕਾਂ ਬੂਝਣਾਂ ਤੇ ਆਉਂਦਾ ਜਿਹੜੇ ਪੱਗਾਂ ਬੰਨ੍ਹ ਕੇ ਥੱਲੇ ਬੈਠੇ ਹੁੰਦੇ ਆ। ਉਹਨਾਂ 'ਚ ਕਈ ਇਹੋ ਜਿਹੇ ਵੀ ਹੁੰਦੇ ਆ, ਮੂੰਹ ਤੇ ਦਾੜ੍ਹੇ ਪ੍ਰਕਾਸ਼ ਹੁੰਦਾ, ਗਲ 'ਚ ਗਾਤਰੇ ਹੁੰਦੇ ਆ, ਤੇ ਜਦੋਂ ਇਹੋ ਜਿਹੇ ਸ਼ਬਦ ਉਹ ਬੋਲ ਰਹੀ ਸੀ ਤੇ ਥੱਲੇ ਬੈਠੇ ਉਹ ਤਾੜੀਆਂ ਮਾਰ ਰਹੇ ਸੀ ਬੰਦੇ।
ਕਸੂਰਵਾਰ ਇਹ ਨਹੀਂ, ਕਸੂਰਵਾਰ ਅਸੀਂ ਲੋਕ ਆ ਜਿਹੜੇ ਇਹਨਾਂ ਨੂੰ ਸਿਰ ਚੜਾਉਂਦੇ ਆ। ਸੋ ਇਹ ਤੋਂ ਪਹਿਲਾਂ ਕਿੰਨੇ ਵਾਰੀ ਇੱਥੇ ਰਾਜੇ ਵੜਿੰਗ ਨੇ ਇਹੋ ਜਿਹੇ ਪੁੱਠੇ ਸਿੱਧੇ ਬਿਆਨ ਦਿੱਤੇ ਆ, ਉਦੋਂ ਵੀ ਥੱਲੇ ਬੈਠੇ ਆਪਣੇ ਲੋਕ ਤਾੜੀਆਂ ਮਾਰੀ ਜਾਂਦੇ ਹੁੰਦੇ ਆ। ਇੱਕ ਪਾਸੇ ਇਹ ਹੈ ਜਿਹੜੇ ਖੂਨੀ ਪੰਜੇ ਨੂੰ ਬਾਬੇ ਨਾਨਕ ਦੇ ਪੰਜੇ ਨਾਲ ਮਿਲਾ ਰਹੇ ਨੇ, ਤੇ ਦੂਜੇ ਪਾਸੇ ਉਹ ਜਿਹੜੀ ਤੱਕੜੀ ਚੱਟਾ ਤੋਲਦੀ ਰਹੀ, ਉਹ ਤੱਕੜੀ ਨੂੰ ਗੁਰੂ ਨਾਨਕ ਦੀ ਤੱਕੜੀ ਕਹੀ ਗਏ ਆ। ਉਹਨਾਂ ਨੇ ਵੀ ਘੱਟ ਨਹੀਂ ਕੀਤੀ। ਇਹ ਜਾਣੇ ਇਸ ਤਰ੍ਹਾਂ ਦਾ ਮਾਹੌਲ ਹੀ, ਪਰ ਉਹੀ ਗੱਲ ਜਦੋਂ ਹੈ ਹੀ ਸਾਰੇ ਇਹਨਾਂ ਦੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੀ ਇਹਨਾਂ ਦੀਆਂ।
ਹਾਲਾਂਕਿ ਐਸਜੀਪੀਸੀ ਦਾ ਬਿਆਨ ਆਇਆ, ਹਰਚਰਨ ਗਰੇਵਾਲ ਉਹਨਾਂ ਨੇ ਬਿਆਨ ਦਿੱਤਾ ਹੈ, ਮਾਫੀ ਮੰਗਣੀ ਚਾਹੀਦੀ ਹੈ, ਪਰ ਕੀ ਲੱਗਦਾ ਕਿ ਇਹ ਚੀਜ਼ਾਂ ਮਾਫੀ ਦੇ ਨਾਲ ਠੀਕ ਹੋ ਜਾਂਦੀਆਂ ਨੇ? ਇੱਕ ਵਾਰ ਜਿਹੜਾ ਇਹ ਬਿਆਨ ਦਿੱਤਾ, ਇਹ ਤਾਂ ਤੈਅ ਉਮਰ ਤੱਕ ਹੁਣ ਨਾਲ ਜਾਣਾ ਹੈ, ਸੋਸ਼ਲ ਮੀਡੀਆ ਤੋਂ ਕੋਈ ਡਿਲੀਟ ਨਹੀਂ ਕਰਾ ਸਕਦਾ, ਅੱਗ ਵਾਂਗੂ ਇਹ ਚੀਜ਼ਾਂ ਫੈਲ ਜਾਂਦੀਆਂ ਨੇ। ਜਿਹੜੀ ਨੌਜਵਾਨ ਪੀੜ੍ਹੀ ਹੋਊਗੀ, ਜੇ ਕਦੀ ਉਹ ਸੁਣੂਗੀ ਤਾਂ ਉਸ ਦੇ ਉੱਤੇ ਕੀ ਅਸਰ ਪਊਗਾ, ਕੀ ਲੱਗੂਗਾ ਉਹਨਾਂ ਨੂੰ? ਜਿਵੇਂ ਇਹਨਾਂ ਦੇ ਵੱਲੋਂ ਬੋਲਿਆ ਗਿਆ ਕਿ ਕਾਂਗਰਸ ਨੇ ਤਾਂ ਪੰਜਾ ਹੀ ਤਾਂ ਚੁਣਿਆ ਕਿਉਂਕਿ ਇਹ ਗੁਰੂਆਂ ਦਾ ਪੰਜਾ ਸੀ।
ਬਾਈ ਮੈਨੂੰ ਇੱਕ ਗੱਲ ਦਾ ਜਵਾਬ ਦੇ, ਸਾਡੇ ਲੋਕ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਰੂੜੀਆਂ ਤੇ ਅੰਗ ਪਾੜ ਕੇ ਖਿਲਾਰੇ ਗਏ, ਬਹਿਬਲ ਗੋਲੀ ਕਾਂਡ ਹੋਏ, ਦੋ ਜਣੇ ਸ਼ਹੀਦ ਹੋਏ, ਹਜ਼ਾਰਾਂ ਸਾਡੀ ਸਿੱਖ ਨੌਜਵਾਨੀ ਦਾ ਘਾਣ ਹੋਇਆ, ਸਾਡੇ ਤਖਤ ਢਹੇ, ਸਾਡੇ ਗੁਰਦੁਆਰਿਆਂ ਨੂੰ ਅੱਗਾਂ ਲਾਈਆਂ, ਸਾਡੇ ਗਲਾਂ 'ਚ ਟਾਇਰ ਪਾ ਕੇ ਫੂਕਿਆ, ਸਾਨੂੰ ਝੂਠੇ ਮੁਕਾਬਲਿਆਂ 'ਚ ਮਾਰਿਆ, ਸਾਡੀਆਂ ਨੌਜਵਾਨ ਮੁਟਿਆਰਾਂ ਕੁੜੀਆਂ ਨੰਗੀਆਂ ਕਰਕੇ ਨਾਲ ਭਰਾ ਤੇ ਪਿਓ ਨੂੰ ਪਾਇਆ, ਦੋ ਚੋਂ ਦੇ ਜਵਾਕ ਸਾਡੇ ਮਾਰੇ, ਸਾਡੇ ਤਾਂ ਰੋਹ ਭੁੱਲ ਗਏ। ਕਿੱਥੇ ਲੋਕਾਂ ਦੇ ਚੇਤੇ? ਆਪਾਂ ਗੱਲ ਕਰਦੇ ਹਾਂ ਲੋਕਾਂ ਦੀ। ਨਾਗਾਲੈਂਡ ਦੀ ਖਬਰ ਤੁਸੀਂ ਪੜ੍ਹੀ ਹੋਣੀ ਹੈ, 4 ਲੱਖ ਬੰਦਾ 6 ਜ਼ਿਲ੍ਹਿਆਂ ਦਾ ਵੋਟ ਨਹੀਂ ਪਾਉਣ ਆਇਆ, ਤੇ ਸਾਡੇ ਵਾਲੇ ਇੰਨਾ ਘਾਣ ਕਰਾ ਕੇ 20 ਸਾਲ ਇਸੇ ਖੂਨੀ ਪੰਜੇ ਨੇ ਸਾਡਾ ਘਾਣ ਕੀਤਾ, ਕੋ ਕੋ ਜਵਾਨੀ ਮਾਰੀ, ਤੇ ਉਹ ਕਈ ਵਾਰੀ ਆਪਾਂ ਸਰਕਾਰ ਬਣਾਈ ਇਹਨਾਂ ਦੀ, ਦੋ ਵਾਰ।
ਕਹਿੰਦੇ ਅੰਮ੍ਰਿਤਾ ਵੜਿੰਗ ਦਾ ਜਿਹੜਾ ਬਿਆਨ ਹੈ ਉਹ ਜੋ ਚੱਲ ਰਿਹਾ, ਉਹ ਤਾਂ ਕਹਿੰਦੇ ਕਿ ਪੰਜੇ ਨੇ ਵਿਕਾਸ ਕੀਤਾ, ਕਹਿੰਦੇ ਭਾਰਤ ਦਾ ਵਿਕਾਸ ਹੀ ਪੰਜੇ ਦੇ ਹੱਥਾਂ ਦੇ ਰਾਹੀਂ ਹੋਇਆ।
ਇਹ ਪੰਜੇ, ਮੈਂ ਉਹੀ ਕਹਿੰਦਾ ਨਾ ਵੀ ਇਹ ਪੰਜੇ ਨੇ ਸਾਡਾ 20 ਸਾਲ ਘਾਣ ਕੀਤਾ, 75 ਤੋਂ ਲੈ ਕੇ 95 ਤੱਕ, ਤੇ ਇਹ ਪੰਜਾ ਲਿਆਂਦਾ ਕਈ ਵਾਰੀ ਲੋਕਾਂ ਨੇ, ਉਦੋਂ ਬਾਅਦ ਦੋ ਵਾਰੀ ਕੈਪਟਨ ਬਣਾਇਆ, ਕਾਂਗਰਸ ਸਰਕਾਰ ਬਣਾਈ ਹੈ। ਆਹ ਸਾਡੇ ਤਾਂ ਉਹੀ ਗੱਲ ਵੀ ਸਾਡੇ ਲੋਕਾਂ ਦੀ ਸੋਚ ਕਿੱਥੇ ਖੜੀ ਆ। ਸਾਡੇ ਇੰਨਾ ਕੁਛ ਘਾਣ ਕਰਾ ਕੇ ਵੀ, ਇੰਨਾ ਕੁਛ ਕਰ ਕਰਾ ਕੇ 19 ਦੇ ਵਿੱਚ ਬਾਈ ਬਰਗਾੜੀ ਮੋਰਚਾ ਲੱਗਿਆ ਹੋਇਆ ਸੀ, ਵੋਟਾਂ ਨੂੰ 3 ਮਹੀਨੇ ਪਹਿਲਾਂ ਮੋਰਚਾ ਸਮਾਪਤ ਹੋਇਆ, ਲੋਕਾਂ ਨੇ ਸਾਰਾ ਕੁਛ ਭੁੱਲ ਭੁਲਾ ਕੇ ਸੁਖਬੀਰ ਜਿੱਤ ਗਿਆ ਫਿਰੋਜ਼ਪੁਰ ਤੋਂ, ਬੀਬਾ ਹਰਸਿਮਰਤ ਜਿੱਤ ਗਈ ਬਠਿੰਡੇ ਤੋਂ। ਆਹ ਸਾਡੇ ਲੋਕਾਂ ਦੀ ਸੋਚਣ ਸ਼ਕਤੀ ਆ, ਆਹ ਸਾਡੇ ਲੋਕਾਂ ਦੀ ਯਾਦ ਸ਼ਕਤੀ ਹੈ।
ਹਾਲਾਂਕਿ ਮੈਂ ਖੁੱਡੀਆਂ ਸਾਹਿਬ ਉਹਨਾਂ ਨਾਲ ਵੀ ਗੱਲਬਾਤ ਕਰ ਰਿਹਾ ਸੀ, ਉਹਨਾਂ ਨੇ ਜ਼ਿਕਰ ਕੀਤਾ, ਕਹਿੰਦੇ ਕਿ ਜਿਹੜੇ ਇਹ ਪੰਜੇ ਦਾ ਜ਼ਿਕਰ ਕਰ ਰਹੇ ਨੇ, ਕਹਿੰਦੇ ਜੂਨ 1 ਨੂੰ ਹੀ ਵੋਟਾਂ ਨੇ, ਕਹਿੰਦੇ ਲੋਕਾਂ ਨੂੰ ਯਾਦ ਵੀ ਰਹੂਗਾ ਔਰ ਲੋਕ ਦਿਖਾ ਵੀ ਦੇਣਗੇ ਫਿਰ ਇਹਨਾਂ ਦੇ ਪੰਜੇ ਨੂੰ ਕਿ ਕਿਹੜਾ ਪੰਜਾ ਸੀਗਾ ਔਰ ਕਿਵੇਂ ਲੋਕਾਂ ਦਾ ਘਾਣ ਉਦੋਂ ਕੀਤਾ ਗਿਆ।
ਬਾਈ ਜੇ ਇੰਨੇ ਦਿਖਾਉਣ ਵਾਲੇ ਹੋਣ, ਮੈਂ ਵਾਰ-ਵਾਰ ਉਸੇ ਗੱਲ ਕਰਦਾ, ਫਿਰ ਇਹ ਰੈਲੀਆਂ ਕਰ ਜਾਣ, ਇਹ ਸੱਥਾਂ 'ਚ ਵੜ ਜਾਣ, ਇਹ ਪਿੰਡਾਂ 'ਚ ਆ ਜਾਣ। ਜੇ ਇੰਨੇ ਸਾਡੇ ਲੋਕ ਇਹਨਾਂ ਨੂੰ ਘੇਰਨ ਵਾਲੇ ਹੋਣ, ਫਿਰ ਤਾਂ ਗੱਲ ਹੀ ਹੁਣ ਨੂੰ ਇਹਨੂੰ ਤਾਂ ਸਾਫ਼ ਹੋਏ ਹੁੰਦੇ ਇਹ। ਜੇ ਇੰਨਾ ਘਾਣ ਕਰਾ ਕੇ ਵੀ ਅੱਜ ਵੀ ਪੰਜਾਬ ਪੰਥ ਕੌਮ ਅੱਜ ਵੀ ਬਾਦਲ ਬਾਦਲ ਕਰਦਾ, ਅੱਜ ਵੀ ਕਾਂਗਰਸ ਕਾਂਗਰਸ ਕਰਦਾ, ਅੱਜ ਵੀ ਪੰਜਾ ਪੰਜਾ ਕਰਦਾ। ਤਾਂ ਫਿਰ ਕਿੱਥੇ ਖੜ੍ਹੇ ਹਾਂ ਅਸੀਂ? ਅਸੀਂ ਆਪੇ ਸੋਚ ਲਈਏ।
ਤੁਹਾਨੂੰ ਕੀ ਲੱਗਿਆ, ਹੁਣ ਤੁਸੀਂ ਆਜ਼ਾਦ ਤੌਰ ਦੇ ਉੱਤੇ ਉਮੀਦਵਾਰ ਵੀ ਖੜੇ ਹੋਏ ਹੋ, ਲੋਕਾਂ ਦੇ ਵਿੱਚ ਜਾ ਕੇ ਵਿਚਰ ਵੀ ਰਹੇ ਹੋ, ਕੁਝ ਜਾਗਰੂਕਤਾ ਹੈ ਲੋਕਾਂ ਦੇ ਵਿੱਚ? ਇਹਨਾਂ ਪਾਰਟੀਬਾਜ਼ੀਆਂ ਤੋਂ ਲੋਕ ਉੱਪਰ ਉੱਠ ਰਹੇ ਨੇ, ਆਜ਼ਾਦ ਉਮੀਦਵਾਰ ਵਜੋਂ ਤੁਹਾਨੂੰ ਪ੍ਰਵਾਨ ਕਰ ਰਹੇ ਨੇ, ਕੀ ਕਹਿ ਰਹੇ ਨੇ? ਕਿਉਂਕਿ ਤੁਸੀਂ ਜਿਹੜੇ ਮੁੱਦਿਆਂ ਦੀ ਗੱਲ ਕਰ ਰਹੇ ਹੋ, ਫਿਰ ਉਹ ਭਾਵੇਂ ਨਸ਼ੇ ਦੀ ਗੱਲ ਹੋਵੇ, ਬੇਅਦਬੀਆਂ ਦੇ ਇਨਸਾਫ ਦੀ ਗੱਲ ਹੋਵੇ, ਤਮਾਮ ਮੁੱਦਿਆਂ ਨੂੰ ਲੈ ਕੇ ਤੁਸੀਂ ਲੋਕਾਂ 'ਚ ਜਾ ਰਹੇ ਹੋ, ਲੋਕਾਂ ਦਾ ਕੀ ਹੁੰਗਾਰਾ ਤੁਹਾਨੂੰ ਨਜ਼ਰ ਆ ਰਿਹਾ?
ਬਹੁਤ ਬਾਈ ਵਧੀਆ ਪਿਆਰ ਮਿਲ ਰਿਹਾ। ਮੈਂ ਹੁਣ ਮਾਨਸਾ ਜ਼ਿਲ੍ਹੇ 'ਚ ਹਾਂ, ਬੁਢਲਾਡਾ ਆ, ਸਰਦੂਲਗੜ੍ਹ ਵਾਲੇ ਪਾਸੇ ਬਹੁਤ ਵੱਡੇ ਪੱਧਰ ਦੇ ਉੱਤੇ ਮਾਨਸਾ ਦੇ ਵਿੱਚੋਂ ਖਾਸ ਤੌਰ 'ਤੇ ਮੈਂ ਕਹੂੰਗਾ ਕਿ ਬਹੁਤ ਵੱਡੇ ਇਕੱਠ, ਅਤੇ ਜਿਸ ਤਰੀਕਾ ਨਾਲ ਮੈਂ ਦੇਖਿਆ ਨਾ ਵੀ ਸੰਗਰੂਰ ਦੇ ਵਿੱਚ ਮੈਂ ਜਦੋਂ ਭਾਨਾ ਸਿੰਘ ਸਿੱਧੂ ਫੜਿਆ ਅਤੇ ਉਹਦੇ ਹੱਕ ਦੇ ਵਿੱਚ ਬੋਲਣ ਲਈ ਜਾਂਦਾ ਹੁੰਦਾ ਸੀ ਪਿੰਡਾਂ 'ਚ, ਮੈਂ ਕਿਸੇ ਗੁਰੂ ਘਰ ਬੋਲਦਾ ਸੀ ਅਤੇ ਲੋਕ 400-500 ਬੰਦਾ ਅਤੇ ਬੀਬੀਆਂ ਉੱਥੇ ਇਕੱਠੇ ਹੋ ਕੇ ਗੁਰਦੁਆਰੇ ਦੇ ਸਾਹਮਣੇ ਆ ਜਾਂਦੇ ਸੀ ਬਾਹਰ 'ਚ 5-7 ਮਿੰਟ 'ਚ ਹੀ। ਆਈਂ ਮਾਹੌਲ ਮਾਨਸਾ 'ਚ ਬਣਿਆ ਹੋਇਆ। ਹੁਣ ਮੈਂ ਦੇਖਦਾ, ਮੈਂ ਇੱਕ ਪਿੰਡ ਜਾਂਦਾ ਤਾਂ ਨਾਲ ਦੇ ਪਿੰਡਾਂ ਦੇ ਲੋਕ ਉੱਥੇ ਚੱਲ ਕੇ ਆ ਜਾਂਦੇ ਆ। ਸੋ ਇਹ ਮਾਹੌਲ ਜਿਹੜਾ ਬਣਿਆ ਹੋਇਆ, ਸੋ ਇਸ ਤਰ੍ਹਾਂ ਲੋਕਾਂ ਦੇ ਅੰਦਰ ਇਹਨਾਂ ਤੋਂ ਧਿਰਾਂ ਤੋਂ ਨਿਰਾਸ਼ਤਾ ਵੀ ਹੈਗੀ ਆ, ਲੋਕ ਅੱਕੇ ਵੀ ਹੋਏ ਨੇ ਵੀ ਬਾਈ ਇਹਨਾਂ ਸਾਰਿਆਂ ਨੂੰ ਆਪਾਂ ਦੇਖ ਲਿਆ, ਹੁਣ ਇਸ ਵਾਰੀ ਤੇਰਾ ਸਾਥ ਜ਼ਰੂਰ ਦੇਵਾਂਗੇ।
ਬਾਈ, ਕਿਉਂਕਿ ਗੱਲ ਕਰੀਏ ਆਪਾਂ ਸੋਸ਼ਲ ਮੀਡੀਆ ਦੀ ਔਰ ਜ਼ਮੀਨੀ ਹਕੀਕਤ ਦੀ, ਤਾਂ ਬਹੁਤ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਹੈ। ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੇ ਲੋਕ ਹੋਣਗੇ ਜਿਹੜੇ ਕਹਿ ਦਿੰਦੇ ਹੋਣਗੇ ਕਿ ਲੱਖੇ ਬਾਈ ਵਧੀਆ ਹੈ, ਬਹੁਤ ਵਧੀਆ, ਚੱਕ ਲੋ ਧਰ ਲੋ ਕਰ ਦਿੰਦੇ ਨੇ। ਤਾਂ ਜੋ ਸੋਸ਼ਲ ਮੀਡੀਆ ਦੇ ਉੱਤੇ ਹੁੰਗਾਰਾ ਹੈ, ਤੁਹਾਨੂੰ ਉਹ ਜ਼ਮੀਨ ਦੇ ਉੱਤੇ ਵੀ ਨਜ਼ਰ ਆ ਰਿਹਾ ਹੈ? ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਤਾਂ ਲੋਕ ਕਹਿੰਦੇ ਕਿ ਦਿਨੇ ਹੀ ਬੰਦੇ ਨੂੰ ਮੁੱਖ ਮੰਤਰੀ ਵੀ ਬਣਾ ਦਿੰਦੇ ਨੇ, ਪਰ ਜ਼ਮੀਨ ਦੇ ਉੱਤੇ ਕੁਝ ਹੋਰ ਹੁੰਦਾ। ਤੁਹਾਨੂੰ ਕੀ ਨਜ਼ਰ ਆਉਂਦਾ ਜ਼ਮੀਨ ਦੇ ਉੱਤੇ?
ਮੈਂ ਬਾਈ ਸੋਸ਼ਲ ਮੀਡੀਆ 'ਤੇ ਨਹੀਂ ਗੱਲ ਕਰਦਾ, ਮੈਂ 500 ਪਿੰਡ ਕੱਢਤਾ, 525 ਪਿੰਡ, ਮੇਰੇ ਤਾਂ ਪਿੰਡ ਹੀ ਸਾਰੇ 125 ਬਚਿਆ। ਮੈਂ ਲੋਕਾਂ 'ਚ ਗਿਆ, ਲੋਕਾਂ ਜਾ ਕੇ ਬਾਬਿਆਂ ਨੂੰ ਮਿਲਿਆ, ਬਜ਼ੁਰਗਾਂ ਨੂੰ ਮਿਲਿਆ, ਮਾਈਆਂ ਨੂੰ ਮਿਲਿਆ, ਭੈਣਾਂ ਨੂੰ ਮਿਲਿਆ, ਨੌਜਵਾਨਾਂ ਨੂੰ ਮਿਲਿਆ। ਚਲ ਨੌਜਵਾਨ ਤਾਂ ਸੁਣਦੇ ਹੀ ਆ, ਖੁਸ਼ੀ ਹੁੰਦੀ ਆ ਜਦੋਂ ਮਾਵਾਂ ਕਹਿੰਦੀਆਂ ਪੁੱਤ ਅਸੀਂ ਤੇਰੀਆਂ ਸਾਰੀਆਂ ਵੀਡੀਓ ਸੁਣਦੇ ਹਾਂ, ਤੇਰੀਆਂ ਸਾਰੀਆਂ ਗੱਲਾਂ ਬਾਰੇ ਜਾਣਦੇ ਹਾਂ। 80-80 ਸਾਲ ਦੇ ਬਾਬੇ ਵੀ ਇਹ ਗੱਲ ਜਦੋਂ ਕਹਿੰਦੇ, ਮੈਂ ਅੱਜ ਇੱਕ ਪਿੰਡ 'ਚ ਗਿਆ, ਮੈਂ ਗੱਲਾਂ ਪੈ ਗਿਆ, ਮੈਨੂੰ ਐਸੀ ਮੈਂ ਕਿਹਾ ਇਹ ਬਾਬੇ ਨੂੰ ਤਾਂ ਪਤਾ ਹੀ ਨਹੀਂ ਹੋਣਾ। ਉਹ ਕਹਿੰਦਾ ਸ਼ੇਰਾ ਮੈਂ ਤੇਰੀ ਕੋਈ ਵੀਡੀਓ ਸ਼ੁਰੂ ਤੋਂ ਲੈ ਕੇ ਛੱਡੀ ਨਹੀਂ ਹੁਣ ਤੱਕ ਸੁਣਨ ਵੇਲੇ, ਮੈਂ ਸ਼ੁਰੂ ਤੋਂ ਹੀ ਤੇਰੀ ਸੋਚ ਦੇ ਨਾਲ ਸਹਿਮਤ ਹਾਂ। ਸੋ ਇੱਥੋਂ ਪਤਾ ਲੱਗਦਾ ਵੀ ਲੋਕ ਬਿਲਕੁਲ ਅੰਦਰੋਂ ਜੁੜੇ ਹੋਏ ਨੇ।
ਹਾਲਾਂਕਿ ਜਦੋਂ ਸਿਆਸੀ ਪਾਰਟੀਆਂ ਨੂੰ, ਤੁਹਾਡੇ ਜਿਹੜੇ ਸਿਆਸੀ ਵਿਰੋਧੀ ਨੇ, ਉਹਨਾਂ ਨੂੰ ਸਵਾਲ ਕਰੀਏ, ਉਹਨਾਂ ਨੂੰ ਪੁੱਛੀਏ ਕਿ ਆਜ਼ਾਦ ਤੌਰ ਦੇ ਉੱਤੇ ਲੱਖਾ ਸਿਧਾਣਾ ਤੁਹਾਡੇ ਸਾਹਮਣੇ ਖੜੇ ਹੋਏ ਨੇ, ਹਾਲਾਂਕਿ ਕਈ ਤਾਂ ਕਹਿ ਦਿੰਦੇ ਨੇ ਕਿ ਕਮੈਂਟ ਨਹੀਂ ਕਰਨਾ, ਪਰ ਅੱਜ ਡਿਬੇਟ ਵੀ ਸੀਗੀ, ਉੱਥੇ ਵੀ ਕਈ ਉਹਨਾਂ ਦੇ ਵੱਲੋਂ ਇਹ ਸਵਾਲ ਚੁੱਕੇ ਗਏ, ਕਹਿੰਦੇ ਕਿ ਹੁਣ ਲੱਖੇ ਵਰਗੇ ਸਾਨੂੰ ਥੋੜ੍ਹੀ ਸੇਧ ਦੇਣਗੇ, ਲੱਖੇ ਵਰਗੇ ਥੋੜ੍ਹੀ ਸਮਾਜ ਨੂੰ ਸੇਧ ਦੇਣਗੇ। ਹਾਲਾਂਕਿ ਕਈਆਂ ਨੇ ਵੀ ਕਾਊਂਟਰ ਕੀਤਾ ਕਿ ਉਹ ਤਾਂ ਹੁਣ ਮੁੱਖ ਧਾਰਾ ਦੇ ਵਿੱਚ ਚੀਜ਼ਾਂ ਆ ਚੁੱਕੀਆਂ ਨੇ, ਬੰਦਾ ਟਰਾਂਸਫਾਰਮ ਹੋ ਚੁੱਕਿਆ ਹੈ। ਪਰ ਜਿਹੜੇ ਸਿਆਸਤਦਾਨ ਇਹ ਚੀਜ਼ਾਂ ਫਿਰ ਬੋਲਦੇ ਨੇ ਕਿ ਲੱਖੇ ਵਰਗੇ ਥੋੜ੍ਹੀ ਸੇਧ ਦੇਣਗੇ, ਤਾਂ ਕੀ ਤੁਹਾਨੂੰ ਲੱਗਦਾ ਕਿ ਸੇਧ ਤੁਹਾਡੇ ਵੱਲੋਂ ਜਿਹੜੀ ਦਿੱਤੀ ਗਈ ਹੈ ਲੋਕ ਪ੍ਰਵਾਨ ਕਰਨਗੇ?
ਲੱਖੇ ਦੀ ਇੱਕ ਚੜ੍ਹਦੀ ਉਮਰ ਗੈਂਗਸਟਰ ਬਣ ਗਿਆ, ਲੱਖਾ ਕਾਲਜ ਪੜ੍ਹਦਾ ਲੜਨ ਝਗੜਨ ਲੱਗ ਗਿਆ। ਲੱਖੇ ਨੇ ਪੰਜਾਬ ਦਾ ਕੀ ਮਾੜਾ ਕੀਤਾ? ਪੰਜਾਬ ਨਾਲ ਕਿਹੜੀ ਗੱਦਾਰੀ ਕੀਤੀ ਹੈ? ਕਿਹੜੇ ਪੰਜਾਬ ਦੇ ਹੱਕ ਵਿੱਚ ਹੈ? ਕਿਹੜੇ ਪੰਥ ਕੌਮ ਦੀ ਪਿੱਠ ਛੁਰਾ ਮਾਰਿਆ ਲੱਖੇ ਨੇ?
ਇਹ ਮੈਨੂੰ ਗੈਂਗਸਟਰ ਕਹਿੰਦੇ ਆ। ਮੈਂ ਕਹਿੰਦਾ ਸਭ ਤੋਂ ਵੱਡੇ ਗੈਂਗਸਟਰ ਤਾਂ ਇਹ ਹੈ, ਸਭ ਤੋਂ ਵੱਡੇ ਲੁਟੇਰੇ ਡਾਕੂ ਚੋਰ ਤਾਂ ਇਹ ਨੇ, ਜਿਨ੍ਹਾਂ ਨੇ ਲਾਏ ਪੰਜਾਬ ਦਾ ਤੇ ਹੈ, ਕੁੱਲ ਹੱਕ ਪੰਜਾਬ ਦਾ ਇਹਨਾਂ ਨੇ ਵੇਚਿਆ ਸੈਂਟਰ ਕੋਲੇ ਆਪਦੀਆਂ ਕੁਰਸੀਆਂ ਬਚਾਉਣ ਖਾਤਰ, ਚਾਹੇ ਬਾਦਲ ਹੋਣ ਚਾਹੇ ਕਾਂਗਰਸੀ ਹੋਣ। ਆ ਤੀਜੇ ਵੀ ਹੁਣ ਆਪਾਂ ਦੇਖ ਹੀ ਲਏ ਝਾੜੂ ਵਾਲੇ। ਇਹ ਉਲਟਾ ਮੈਂ ਤੁਹਾਨੂੰ ਹੋਰ ਕਹਿਣਾ ਚਾਹੁੰਦਾ, ਜੇ ਇਹਨਾਂ ਦੀ ਜੁਰਤ ਆ ਨਾ, ਜਿੰਨੇ ਸਿਆਸਤਦਾਨ ਆ, ਇੱਕ ਵਾਰੀ ਆਹਮੋ ਸਾਹਮਣੇ ਬਿਠਾ ਦੇ, ਨਿਚੋੜ ਉੱਥੇ ਹੀ ਨਿਕਲ ਜੂ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਉੱਥੇ ਹੀ ਹੋ ਜੂ। ਇੱਕ ਵਾਰੀ ਤੂੰ ਸਾਰਿਆਂ ਨੂੰ ਪੁੱਛ ਲਈ, ਤੂੰ ਕਰਦਾ ਵੀਰ ਮੇਰਾ ਇਹਨਾਂ ਦੀ ਇੰਟਰਵਿਊ। ਕਈ ਲੱਖੇ ਨੇ ਕਿਹਾ ਵੀ ਵਿੱਚੇ ਬੈਠੇ ਬੀਬਾ ਹਰਸਿਮਰਤ, ਵਿੱਚੇ ਆ ਜੇ ਆ ਬੀਬਾ ਪਰਮਪਾਲ ਕੌਰ ਜਿਹੜੀ ਆਪਣੇ ਬੀਜੇਪੀ ਵੱਲੋਂ ਆ, ਜੀਤਮਿੰਦਰ ਸਿੰਘ ਸਿੱਧੂ ਆ ਜੇ ਤੇ ਆਪਣਾ ਦੂਜਾ ਆ ਜੇ ਆਹ ਖੁੱਡੀਆਂ ਸਾਹਿਬ ਆ ਜਾਣ, ਬਿਠਾਓ ਪੰਜਾਂ ਨੂੰ ਇਕੱਠੇ ਕਰਕੇ ਬਿਠਾ ਲਓ। ਜੇ ਉੱਥੇ ਮੇਰੇ ਸਾਹਮਣੇ ਸਵਾਲ ਜਵਾਬ ਕਰ ਲੈਣ ਨਾ, ਲੋਕਾਂ ਨੂੰ ਪਤਾ ਲੱਗ ਜੂਗਾ ਵੀ ਕਿਹੜਾ ਕੀ ਹੈ ਤੇ ਕਿਹੜਾ ਕੀ।
ਚਾਹੀਦਾ ਹੈ, ਕਿਉਂਕਿ ਬਾਹਰਲੇ ਆਪਾਂ ਮੁਲਕਾਂ ਦੀ ਗੱਲ ਕਰੀਏ, ਡਿਬੇਟ ਹੁੰਦੀ ਹੈ ਵਧੀਆ, ਉੱਥੇ ਡਿਸਕਸ਼ਨਾਂ ਹੁੰਦੀਆਂ ਉਮੀਦਵਾਰਾਂ ਦੇ ਵਿੱਚ। ਲੱਗਦਾ ਕਿ ਇਹ ਕਲਚਰ ਵੀ ਆਉਣਾ ਚਾਹੀਦਾ ਹੈ।
ਮੈਂ ਕਹਿੰਦਾ ਇਹ ਭੱਜਦੇ ਆ। ਮੈਂ ਕਹਿੰਦਾ ਚਾਹੇ ਲੋਕਾਂ ਦੇ ਇਕੱਠ 'ਚ ਆ ਜਾਓ, ਜਿੱਥੇ ਮਰਜ਼ੀ ਸੱਥ 'ਚ ਆ ਜਾਓ, ਮੈਂ ਹਰ ਸੱਥ 'ਚ ਜਾਂਦਾ ਬਾਈ ਬੋਲਣ। ਇਹ ਸੱਥਾਂ 'ਚ ਕਿਉਂ ਨਹੀਂ ਜਾਂਦੇ? ਇਹ ਘਰਾਂ 'ਚ ਮੀਟਿੰਗਾਂ ਕਿਉਂ ਕਰਦੇ ਆ? ਪੈਲਸਾਂ 'ਚ ਕਿਉਂ ਕਰਦੇ ਆ? ਜਾਣ ਬਿਨਾਂ ਆਪਣੇ ਤਾਮ ਝਾਮ ਤੋਂ, ਬਿਨਾਂ ਆਪਣੇ ਬੰਦਿਆਂ ਤੋਂ, ਬਿਨਾਂ ਆਪਦੀਆਂ ਸਿਕਿਉਰਟੀਆਂ ਤੋਂ ਖੜਨ ਲੋਕਾਂ 'ਚ ਜਾ ਕੇ, ਜੇ ਇੰਨੀ ਹਿੰਮਤ ਨੇ ਸੱਚੇ ਆ ਤਾਂ। ਚੱਲ ਮੈਂ ਤਾਂ ਗੈਂਗਸਟਰ ਹਾਂ, ਮੈਂ ਤਾਂ ਬਦਮਾਸ਼ ਹਾਂ, ਮੈਂ ਤਾਂ ਫਿਰ ਵੀ ਲੋਕਾਂ 'ਚ ਖੜਦਾ ਜਾ ਕੇ, ਜਾਂ ਮੇਰੇ ਸਾਹਮਣੇ ਬਿਠਾ ਦੇ ਕਿਤੇ ਜੇ ਹਿੰਮਤ ਆ ਤਾਂ। ਮੈਂ ਤਾਂ ਸ਼ਰੇਆਮ ਚੈਲੰਜ ਕਰਦਾ, ਤੁਹਾਡੇ ਚੈਨਲ ਤੇ ਚੁਣੌਤੀ ਦਿੰਦਾ ਵੀ ਆ ਜਾਓ, ਮੈਂ ਤਿਆਰ ਹਾਂ ਯਾਰ, ਬੈਠੋ ਆ ਕੇ। ਤੁਸੀਂ ਮੇਰੇ ਖਿਲਾਫ ਚੱਕ ਲਓ ਕੀ ਕੁਛ ਹੈਗਾ ਤੁਹਾਡੇ ਕੋਲ, ਤੇ ਮੈਂ ਤੁਹਾਡੇ ਖਿਲਾਫ ਲਿਆਉਣਾ। ਮੈਨੂੰ ਤੁਸੀਂ ਇੱਕ ਵੀ ਗੱਲ ਦਾ ਜਵਾਬ ਦੇ ਜਾਓ, ਮੈਂ ਤੁਹਾਡਾ ਦੇਣਦਾਰ ਹੋਊਂਗਾ।
ਦੇਣ ਕੀ ਹੋਊਗੀ ਜੇ ਲੱਖਾ ਸਿਧਾਣਾ ਜਿੱਤ ਜਾਂਦਾ ਹੈ, ਬਠਿੰਡਾ ਤੋਂ ਲੋਕ ਜਿਤਾ ਦਿੰਦੇ ਨੇ, ਲੱਖੇ ਸਿਧਾਣੇ ਦੀ ਬਠਿੰਡੇ ਨੂੰ ਕੀ ਦੇਣ ਹੋਊਗੀ? ਪਾਰਲੀਮੈਂਟ 'ਚ ਕੀ ਮੁੱਦੇ ਚੁੱਕੋਗੇ ਤੁਸੀਂ ਬਠਿੰਡੇ ਲਈ, ਪੰਜਾਬ ਲਈ?
ਪੰਜਾਬ ਦੀ ਸਿਹਤ ਸਹੂਲਤਾਂ ਦੀ ਗੱਲ, ਸਿੱਖਿਆ ਦੀ ਗੱਲ, ਸਾਡੇ ਪਾਣੀਆਂ ਦੀ ਗੱਲ, ਸਾਡੀ ਰਾਜਧਾਨੀ ਦੀ ਗੱਲ, ਸਾਡੇ ਡੈਮਾਂ ਦੇ ਪ੍ਰਬੰਧ ਦੀ ਗੱਲ, ਇਹ ਵੱਡੇ ਪੰਜਾਬ ਪੱਧਰ ਦੇ ਮੁੱਦੇ ਨੇ। ਲੋਕਲ ਮੁੱਦਿਆਂ ਦੀ ਗੱਲ, ਮੈਂ ਲੋਕਾਂ ਨੂੰ ਪਹਿਲਾਂ ਵੀ ਕਹਿਣਾ ਵੀ ਮੈਂ ਬਿਨਾਂ ਪਾਵਰ ਤੋਂ, ਬਿਨਾਂ ਤਾਕਤ ਤੋਂ ਹੁਣ ਤੱਕ ਲੜਿਆ, ਤੁਹਾਡੇ ਲਈ ਖੜ੍ਹ ਕੇ ਲੜਿਆ। ਸਕੂਲਾਂ 'ਚ ਗਿਆ, ਸਕੂਲ ਘੇਰੇ ਆ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੀ ਖਾਤਰ, ਸਕੂਲ ਪਰਚਾ ਕਰਾ ਦਿੰਦੇ ਆ। ਡਾਕਟਰ ਘੇਰੇ ਆ, ਜਿੱਥੇ ਡਾਕਟਰ ਲੋਕਾਂ ਦੀ ਲੁੱਟ ਕਰਦੇ ਆ, ਉਹ ਵੀ ਪਰਚਾ ਕਰਾ ਦਿੰਦੇ ਆ। ਜੇ ਮੈਂ ਬਤੌਰ ਐਮਪੀ ਕਿਸੇ ਸਕੂਲ 'ਚ ਜਾਊਂਗਾ, ਬਤੌਰ ਐਮਪੀ ਕਿਸੇ ਡਾਕਟਰ ਕੋਲ ਜਾਊਂਗਾ, ਤਾਂ ਪਰਚਾ ਤਾਂ ਨਹੀਂ ਹੁੰਦਾ ਨਾ ਮੇਰੇ ਤੇ। ਇਸ ਵੇਲੇ ਮੈਂ ਜਿਹੜੀ ਗੱਲ ਸਮਝਦਾ ਵੀ ਸਭ ਤੋਂ ਵੱਡੀ ਲੁੱਟ ਡਾਕਟਰਾਂ ਵੱਲੋਂ ਤੇ ਸਕੂਲਾਂ ਵੱਲੋਂ ਆ। ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਡਾਕਟਰ ਇੱਕੋ ਜਿਹੇ ਆ, ਵਿੱਚ ਚੰਗੇ ਬਥੇਰੇ ਨੇ, ਇਮਾਨਦਾਰ ਬਥੇਰੇ ਨੇ, ਜਿਹੜੇ ਮੈਨੂੰ ਲੱਗਦਾ ਵੀ ਬਿਨਾਂ ਪੈਸੇ ਲਏ ਵੀ ਇਲਾਜ ਕਰ ਦਿੰਦੇ ਆ ਜਾਂ ਕੋਲੋਂ ਵੀ ਲਾ ਦਿੰਦੇ ਨੇ, ਕਿ ਇਹੋ ਜਿਹੇ ਡਾਕਟਰ ਵੀ ਹੋਣਗੇ, ਪਰ ਲੁਟੇਰੇ ਵੀ ਬਹੁਤ ਨੇ।
ਸਕੂਲਾਂ ਵਾਲਿਆਂ ਦੀ ਹੁਣ ਤੂੰ ਲੈ ਲੈ, ਵਰਦੀਆਂ 'ਚ ਲੁੱਟ, ਕਿਤਾਬਾਂ 'ਚ ਲੁੱਟ, ਫੀਸਾਂ 'ਚ ਲੁੱਟ, ਵੈਨ ਕਿਰਾਇਆਂ 'ਚ ਲੁੱਟ ਮਾਰਤੇ ਲੋਕਾਂ ਨੇ। ਆਹ ਦੋ ਲੁੱਟਾਂ ਨੇ। ਜੇ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਜੇ ਮੈਂ ਤੁਹਾਨੂੰ ਆਹ ਦੋ ਕੰਮਾਂ ਤੋਂ ਰਾਹਤ ਦਵਾ ਗਿਆ, ਇੰਨਾ ਹੀ ਬਹੁਤ ਹੈ। ਤੁਸੀਂ ਘੱਟੋ ਘੱਟ ਮੈਨੂੰ ਫੋਨ ਕਰਕੇ ਬੁਲਾ ਤਾਂ ਲਿਆ ਕਰੋਗੇ ਵੀ ਫਲਾਨਾ ਸਕੂਲ ਆਹ ਕਰਦਾ, ਫਲਾਨਾ ਡਾਕਟਰ ਆਹ ਕਰਦਾ, ਮੈਂ ਪਹੁੰਚ ਤਾਂ ਜਾਇਆ ਕਰੂੰਗਾ। ਇਹ ਆਉਂਦੇ ਵੀ ਨਹੀਂ ਤੁਹਾਡੇ ਨਾਲ। ਇਹ ਕਿੱਥੇ ਖੜ੍ਹਦੇ ਤੁਹਾਡੇ ਨਾਲ ਆ ਕੇ, ਹੁਣ ਦੱਸ ਦਿਓ। ਬੀਬਾ ਹਰਸਿਮਰਤ ਨੂੰ 15 ਸਾਲ ਹੋ ਗਏ, ਤਿੰਨ ਵਾਰੀ ਐਮਪੀ ਬਣ ਗਈ, ਕਿੰਨੇ ਕੁ ਲੋਕਾਂ ਦੇ ਨੇ ਪੈਸੇ ਵਾਪਸ ਕਰਾਤੇ ਹੋਣੇ? ਮੈਂ ਤਾਂ ਲੱਖਾਂ ਵਾਪਸ ਕਰਾਤਾ ਬਈ ਡਾਕਟਰਾਂ ਤੋਂ। ਮੈਂ ਤਾਂ ਹਰ ਥਾਂ ਤੇ ਉੱਤੇ ਕੋਈ ਕਿਸਾਨਾਂ ਦਾ ਮਸਲਾ ਉੱਥੇ ਮੈਂ ਜਾ ਕੇ ਲੋਕਾਂ ਨਾਲ ਖੜ੍ਹਿਆ, ਕੋਈ ਮਜ਼ਦੂਰਾਂ ਦਾ ਮਸਲਾ ਮੈਂ ਉੱਥੇ ਜਾ ਕੇ ਲੋਕਾਂ ਨਾਲ ਖੜ੍ਹਿਆ। ਇਹ ਕਿੱਥੇ ਖੜ੍ਹਦੇ ਨੇ, ਇਹ ਤਾਂ ਦੇਖ ਲਓ।
ਕਿ ਬੋਰਡਿੰਗ ਹੋ ਪੋਸਟਰ ਤਾਂ ਵੱਡੇ ਵੱਡੇ ਲਵਾਏ ਹੋਏ ਨੇ, ਨਿਮਾਣੀ ਸੇਵਾਦਾਰ ਨਹੀਂ, ਬਠਿੰਡੇ ਦੇ ਵਿੱਚ ਪੂਰੇ ਥਾਂ ਥਾਂ ਉਹਨਾਂ ਦੇ ਪੋਸਟਰ ਨਜ਼ਰ ਆਉਂਦੇ ਨੇ ਔਰ ਕੰਮਾਂ ਦੀ ਉਹ ਗੱਲਾਂ ਕਰਦੇ ਨੇ, ਕਹਿੰਦੇ ਏਮਜ਼ ਲਿਆਏ ਅਸੀਂ, ਇਨਫਰਾਸਟ੍ਰਕਚਰ ਕਹਿੰਦੇ ਬਠਿੰਡੇ ਦਾ ਬਦਲਤਾ, ਬਠਿੰਡੇ 'ਚ ਤਰੱਕੀ ਬਹੁਤ ਸਾਰੀ ਕਰਵਾਤੀ ਹਰਸਿਮਰਤ ਕੌਰ ਬਾਦਲ।
ਕਿਹੜੇ ਪਾਸਿਓਂ ਕਿਹੜੀ ਤਰੱਕੀ ਦੀ ਗੱਲ ਕਰਦੇ ਆ? ਚਿੱਟਾ 10 ਸਾਲ ਨਹੀਂ ਵਿਕਿਆ। ਮੈਂ ਬਾਰ-ਬਾਰ ਇਹ ਗੱਲ ਕਰਦਾ, ਚਿੱਟਾ ਮੁੱਦੇ ਦਾ ਮੁੱਦਾ ਹੀ ਗਿਆ ਵਾ ਚਿੱਟੇ ਦਾ, ਹਾਲਾਂਕਿ ਸਭ ਤੋਂ ਵੱਡਾ ਮੁੱਦਾ। ਕਿਹੜੀ ਤਰੱਕੀ ਨੂੰ ਕਹਿੰਦਾ? ਸੜਕਾਂ ਨੂੰ ਤਰੱਕੀ ਮੰਨੀ ਜਾਂਦੇ ਯਾਰ। ਜਵਾਨੀ ਸਾਡੀ ਮਾਰਤੀ, ਹੱਕ ਸਾਡੇ ਖਹਾਤੇ ਤੁਸੀਂ, ਪ੍ਰਵਾਸ ਸਾਡੀ ਜਵਾਨੀ ਕਰ ਗਈ, ਬਾਹਰਲੇ ਮੁਲਕਾਂ ਨੂੰ ਭੱਜ ਗਈ। ਹੁਣ ਇਹ ਮੁੱਦਿਆਂ ਦੇ ਉੱਤੇ ਮੈਂ ਕਿੰਨੇ ਚਿਰ ਦਾ ਬੋਲਦਾ ਵੀ ਪੰਜਾਬ ਦੀਆਂ ਨੌਕਰੀਆਂ ਦੇ ਉੱਤੇ ਪੰਜਾਬੀਆਂ ਦਾ ਹੱਕ ਹੋਣਾ ਚਾਹੀਦਾ, ਪੰਜਾਬ ਦੀ ਜ਼ਮੀਨ ਕੋਈ ਬਾਹਰਲਾ ਬੰਦਾ ਨਾ ਖਰੀਦ ਸਕੇ ਪੰਜਾਬ 'ਚ। ਇਹ ਇੱਕ ਪੰਜਾਬ ਦੇ ਅੰਦਰ ਕਾਨੂੰਨ ਬਣਨਾ ਚਾਹੀਦਾ ਜਿਵੇਂ ਬਾਕੀ ਸੂਬਿਆਂ 'ਚ ਬਣਿਆ ਹੋਇਆ। ਇਹਦੇ ਉੱਤੇ ਗੱਲ ਕਰਨ ਨੂੰ ਤਿਆਰ ਆ। ਹੁਣ ਉਹੀ ਬਾਰ-ਬਾਰ ਗੱਲ ਆਉਂਦੀ ਹੈ ਵੀ ਜੇ ਤਾਂ ਡੁੱਬਣਾ ਮਰਨਾ ਹੜ੍ਹਾਂ ਦੇ ਨਾਲ ਤਾਂ ਪੰਜਾਬ ਹੈ, ਜੇ ਪਾਣੀ ਖੋਹ ਕੇ ਦੇਣਾ ਤਾਂ ਦੂਜੇ ਸੂਬਿਆਂ ਨੂੰ ਦੇਤਾ। ਕਿਹੜਾ ਬੰਦਾ ਸਾਡੇ ਕੋਲੇ ਬਾਈ 13 ਲੋਕ ਸਭਾ, 7 ਰਾਜ ਸਭਾ, 20 ਐਮਪੀ ਹੈ, ਮੈਨੂੰ ਦੱਸੋ ਵੀ ਕਿਹੜੇ ਬੰਦੇ ਨੇ ਜਾ ਕੇ ਕਦੇ ਗੱਲ ਚੱਕੀ ਹੈ? ਕਿਸੇ ਦੀ ਹਾਜ਼ਰੀ 2% ਆ, ਕਿਸੇ ਦੀ 4% ਆ, ਕਿਸੇ ਨੇ 4 ਸਵਾਲ ਪੁੱਛਿਆ, ਕਿਸੇ ਨੇ 8 ਪੁੱਛਿਆ, ਕੋਈ ਪਹੁੰਚੇ ਨਹੀਂ ਉੱਥੇ। ਕਈਆਂ ਦੇ ਤਾਂ ਜਿਹੜੇ ਫੰਡ ਵੀ ਨੇ ਉਹ ਵੀ ਵਾਪਸ ਮੁੜ ਜਾਂਦੇ ਆ, ਉਹ ਵੀ ਨਹੀਂ ਲਾਉਂਦੇ। ਸੋ ਮੈਂ ਘੱਟੋ ਘੱਟ ਯਾਰ ਤੁਹਾਡੀ ਆਵਾਜ਼ ਬਣ ਕੇ ਤਾਂ ਗੂੰਜੂਗਾ, ਪੰਜਾਬ ਦੇ ਹੱਕਾਂ ਲਈ ਤਾਂ ਗੂੰਜੂਗਾ। ਜਿਹੜੀ ਆਵਾਜ਼ ਮੇਰੀ ਸੱਥਾਂ 'ਚ ਗੂੰਜਦੀ ਹੈ, ਪਿੰਡਾਂ 'ਚ ਗੂੰਜਦੀ ਹੈ, ਪੰਜਾਬ 'ਚ ਗੂੰਜਦੀ ਹੈ, ਉਹ ਆਵਾਜ਼ ਮੇਰੀ ਪਾਰਲੀਮੈਂਟ 'ਚ ਗੂੰਜੂਗੀ ਲੋਕਾਂ ਲਈ।
ਸੰਗਰੂਰ ਸੀਟ ਦੇ ਉੱਤੇ ਕੀ ਸਮੀਕਰਨ ਨਜ਼ਰ ਆ ਰਹੇ ਨੇ? ਕਿਉਂਕਿ ਸੁਖਪਾਲ ਖਹਿਰਾ ਸਿਮਰਨਜੀਤ ਸਿੰਘ ਮਾਨ ਦੇ ਸਾਹਮਣੇ ਆ ਚੁੱਕੇ ਨੇ। ਸੁਖਪਾਲ ਖਹਿਰਾ ਹਾਲਾਂਕਿ ਤੁਹਾਡੀ ਕਈ ਰੈਲੀਆਂ ਦੇ ਵਿੱਚ ਹਮਾਇਤ ਕਰਨ ਵਾਸਤੇ ਪਹੁੰਚੇ, ਭਾਨੇ ਵਾਲੀ ਰੈਲੀ ਦੇ ਵਿੱਚ ਵੀ ਉਹ ਪਹੁੰਚੇ ਸੀਗੇ। ਸਿੱਖ ਮੁੱਦਿਆਂ ਦੀ ਗੱਲਬਾਤ ਕਰਦੇ ਨੇ, ਸਿੱਖ ਇਸ਼ੂਜ਼ ਦੀ ਗੱਲਬਾਤ ਕਰਦੇ ਨੇ। ਖਹਿਰਾ ਸਾਹਮਣੇ ਨੇ, ਮਾਨ ਹੋਣੀ ਦੁਬਾਰਾ ਫੇਰ ਇੱਕ ਵਾਰ ਚੋਣ ਲੜ ਰਹੇ ਨੇ। ਤੁਹਾਨੂੰ ਕੀ ਸਮੀਕਰਨ ਨਜ਼ਰ ਆ ਰਹੇ ਨੇ ਸੰਗਰੂਰ ਦੇ?
ਸੰਗਰੂਰ ਦਾ ਸਮੀਕਰਨ ਬਾਈ ਮੈਂ ਨਹੀਂ ਗਿਆ ਹਲੇ, ਮੈਨੂੰ ਨਹੀਂ ਪਤਾ ਕਿ ਉੱਥੇ ਹਾਲਾਤ ਕੀ ਨੇ। ਵੈਸੇ ਜਿੰਨੀ ਗੱਲਬਾਤ ਸੁਣਨ ਚ ਆ ਰਹੀ ਹੈ, ਮਾਨ ਸਾਹਿਬ ਦੇ ਜਿੰਨੇ ਬੰਦੇ ਉਹਨਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ, ਉਹ ਕਹਿੰਦੇ ਵਧੀਆ ਪੋਜੀਸ਼ਨ ਹੈ, ਵਧੀਆ ਹੁੰਗਾਰਾ ਲੋਕਾਂ ਦਾ। ਬਾਕੀ ਆਉਣ ਵਾਲਾ ਸਮਾਂ ਹੌਲੀ ਹੌਲੀ ਜਿਵੇਂ ਨੇੜੇ ਆਉਣੀਆਂ ਨੇ ਵੋਟਾਂ, ਉਹ ਸਾਰੀ ਤਸਵੀਰ ਆ ਜਿਹੜੀ ਉਹ ਸਾਫ਼ ਹੁੰਦੀ ਤੁਰੀ ਜਾਣੀ ਹੈ।
ਆਜ਼ਾਦ ਦੋ ਉਮੀਦਵਾਰਾਂ ਦੀ ਚਰਚਾ ਹੋ ਰਹੀ ਹੈ, ਜਾਂ ਲੱਖਾ ਸਿਧਾਣਾ ਦੀ ਜਾਂ ਫਿਰ ਅੰਮ੍ਰਿਤਪਾਲ ਉਹਨਾਂ ਦੀ। ਹੁਣ ਉਹਨਾਂ ਨੇ ਵੀ ਐਲਾਨ ਕਰ ਦਿੱਤਾ, ਖਡੂਰ ਸਾਹਿਬ ਤੋਂ ਉਹ ਆਜ਼ਾਦ ਤੌਰ ਦੇ ਉੱਤੇ ਚੋਣ ਲੜ ਰਹੇ ਨੇ। ਪੰਥਕ ਸੀਟ ਹੈ, ਪੰਥਕ ਸੀਟ ਦੇ ਸਾਹਮਣੇ ਹਾਲਾਂਕਿ ਅਕਾਲੀ ਦਲ ਨੇ ਵਿਰਸਾ ਸਿੰਘ ਵਲਟੋਹਾ ਨੂੰ ਮੈਦਾਨ ਦੇ ਵਿੱਚ ਉਤਾਰਿਆ। ਵਿਰਸਾ ਸਿੰਘ ਵਲਟੋਹਾ ਨੇ ਜਦੋਂ ਗੱਲਬਾਤ ਕੀਤੀ, ਇੰਟਰਵਿਊ ਕੀਤੀ, ਉਹ ਕਹਿੰਦੇ ਕਿ ਅਜੇ ਤਾਂ ਜੇਲ੍ਹਾਂ ਦੇ ਵਿੱਚ ਸਾਲ ਵੀ ਨਹੀਂ ਹੋਇਆ ਸੀ, ਇੰਨੇ ਕਾਹਲੇ ਕਾਹਤੋਂ ਪੈ ਗਏ ਬਾਹਰ ਆਉਣ ਵਾਸਤੇ ਅੰਮ੍ਰਿਤਪਾਲ ਹੋਣੀ। ਔਰ ਨਾਲ ਹੀ ਉਹਨਾਂ ਦੇ ਕਈ ਤਰੀਕੇ ਦੇ ਸਵਾਲ ਖੜ੍ਹੇ ਕੀਤੇ, ਉਹਨਾਂ ਦੀ ਛਵੀ ਨੂੰ ਲੈ ਕੇ ਵੀ ਉਹਨਾਂ ਨੇ ਗੱਲਾਂ ਕੀਤੀਆਂ ਕਿ 84 ਦੇ ਵਿੱਚ ਜਿਨ੍ਹਾਂ ਦਾ ਜਨਮ ਹੋਇਆ ਹੋਵੇ ਔਰ 2 ਸਾਲਾਂ 'ਚ ਹੁਲੀਆ ਬਦਲ ਗਿਆ ਹੋਵੇ, ਇਹੋ ਜਿਹੀਆਂ ਗੱਲਾਂ। ਔਰ ਆਰਐਸਐਸ ਦੇ ਸਿੱਧੇ ਤੌਰ ਦੇ ਉੱਤੇ ਉਹਨਾਂ ਨੇ ਕਈ ਸਵਾਲ ਖੜ੍ਹੇ ਕੀਤੇ ਉਹਨਾਂ ਦੇ ਵਕੀਲ ਦੇ ਉੱਤੇ। ਤੁਸੀਂ ਕਿਵੇਂ ਵੇਖਦੇ ਹੋ ਖਡੂਰ ਸਾਹਿਬ ਦੀ ਇਸ ਚੋਣ ਨੂੰ?
ਆਰਐਸਐਸ ਦੀਆਂ ਖਾਕੀ ਨਿੱਕਰਾਂ ਕਿਹਨੇ ਪਾਈਆਂ? ਸਾਰਿਆਂ ਤੋਂ ਪਹਿਲਾਂ ਤਾਂ ਇਹਨਾਂ ਨੇ ਪਾਈਆਂ ਜਿਹੜੇ ਬੋਲੀ ਜਾਂਦੇ ਆ। ਇਹ ਕਹਿਣਗੇ ਵੀ ਉਹ ਆਰਐਸਐਸ ਦੇ ਨੇ। ਅੱਛਾ, ਦੂਜੀ ਗੱਲ ਹੋਰ ਸੁਣ ਲਓ। ਇੱਕ ਪਾਸੇ ਤਾਂ ਵਲਟੋਹਾ ਕਹਿੰਦਾ ਕਿ ਇਹ ਤਾਂ ਜੀ ਆਰਐਸਐਸ ਦਾ ਬੰਦਾ ਹੈ, ਇਹ ਤਾਂ ਏਜੰਸੀਆਂ ਨੇ ਖੜ੍ਹਾ ਕਰਤਾ, ਇਹ ਤਾਂ ਏਜੰਸੀਆਂ ਦੀ ਚਾਲ ਹੈ ਜੀ, ਇਹਦਾ ਸਾਲ ਵੀ ਨਹੀਂ ਹੋਇਆ ਕਾਹਲਾ ਪੈ ਗਿਆ, ਜਾਂ ਹੋਰ ਕਈ ਤਰ੍ਹਾਂ ਦੇ ਇਲਜ਼ਾਮ ਲਾ ਰਿਹਾ। ਦੂਜੇ ਪਾਸੇ ਦੂਜੇ ਦਿਨ ਅੰਮ੍ਰਿਤਸਰ ਦੇ ਵਿੱਚ ਦਰਬਾਰ ਸਾਹਿਬ ਦੇ ਅੱਗੇ ਜਿੱਥੇ ਮੋਰਚਾ ਲੱਗਿਆ, ਉਹਦੇ ਮਾਪੇ ਕੋਲ ਜਾ ਕੇ ਬੈਠਾ ਇਹੀ ਵਲਟੋਹਾ। ਹੁਣ ਇਹ ਤੁਹਾਨੂੰ ਮੈਂ ਹੋਰ ਦੱਸਦਾ, ਇਹ ਪੈਂਤੜਾ ਵੀ ਬਦਲ ਸਕਦੇ ਆ। ਇਹ ਐ ਨਹੀਂ ਪਤਾ ਵੀ ਹੋਰ ਸੀਟਾਂ ਦੇ ਉੱਤੇ ਸਿੰਪਥੀ ਲੈਣ ਦੇ ਮਾਰੇ, ਹਮਦਰਦੀ ਲੈਣ ਦੇ ਮਾਰੇ ਵਲਟੋਹੇ ਨੂੰ ਬਿਠਾਈ ਨਾ ਦੇਣ, ਇਹ ਵੀ ਹੋ ਸਕਦਾ, ਕਿਉਂਕਿ ਇਹ ਇਸ ਪੱਖਾਂ ਦੇ ਵਿੱਚ ਤਾਂ ਪੂਰੇ ਤਕੜਮਬਾਜ਼ ਨੇ। ਹੁਣ ਉੱਥੇ ਗੱਲ ਆ ਜਾਂਦੀ ਆ ਜਿਹੜੀ ਮੈਂ ਲਗਾਤਾਰ ਸਮਝੌਤੇ ਦੀ ਗੱਲ ਕਰ ਰਿਹਾ ਵੀ ਰਾਜੇ ਵੜਿੰਗ ਦਾ ਬਾਦਲਾਂ ਨਾਲ ਵੀ ਅੰਦਰ ਖਾਤੇ ਸਮਝੌਤਾ ਹੈ। ਰਾਜਾ ਵੜਿੰਗ ਕੱਲ੍ਹ ਕਹਿੰਦਾ ਸੀਗਾ ਇੱਕ ਠੋਕ ਕੇ ਕਿ ਮੈਂ ਜੀ ਪੰਜਾਬ ਪ੍ਰਧਾਨ ਆ ਤੇ ਮੈਂ ਸਾਰਾ ਪੰਜਾਬ ਦੇਖਣਾ, ਇਸ ਲਈ ਮੈਂ ਬਠਿੰਡੇ ਤੋਂ ਨਹੀਂ ਲੜਿਆ, ਤੇ ਹੁਣ ਲੁਧਿਆਣੇ ਤੋਂ ਫਿਰ ਕਿਉਂ ਲੜਿਆ ਜਾ ਕੇ, ਹੁਣ ਨਹੀਂ ਪੰਜਾਬ ਦੇਖਣਾ? ਬਠਿੰਡਾ ਸੀਟ ਬਾਦਲਾਂ ਨਾਲ ਸਮਝੌਤੇ ਤਹਿਤ ਛੱਡ ਕੇ ਗਿਆ ਰਾਜਾ ਵੜਿੰਗ, ਇਸੇ ਕਰਕੇ ਕਮਜ਼ੋਰ ਉਮੀਦਵਾਰ ਦਿੱਤਾ ਜੀਤ ਮਹਿੰਦਰ ਸਿੱਧੂ। ਇਹ ਅੰਦਰ ਖਾਤੇ ਨੇ ਇਹਨਾਂ ਦੇ ਸਮਝੌਤੇ ਨੇ। ਪਰਮਪਾਲ ਕੌਰ ਮਲੂਕਾ ਨੂੰ ਬੀਜੇਪੀ 'ਚ ਵੀ ਬਾਦਲਾਂ ਨੇ ਭੇਜਿਆ। ਜੇ ਸਰੂਪ ਸਿੰਗਲਾ ਖੜ੍ਹਾ ਹੁੰਦਾ, ਇੱਕ ਹਿੰਦੂ ਚਿਹਰਾ, ਹਿੰਦੂ ਵੋਟ ਜ਼ਿਆਦਾ ਤੋੜਦਾ ਉਹ ਬੀਜੇਪੀ ਵੱਲ, ਇਹ ਵੀ ਇਹਨਾਂ ਦੀ ਇੱਕ ਚਾਲ ਆ। ਇਹ ਸਾਰੀਆਂ ਅੰਦਰ ਖਾਤੇ ਜਿੰਨੀਆਂ ਇਹ
ਬਾਦਲਾਂ ਨੇ ਤਿੰਨ ਪਾਰਟੀਆਂ ਨਾਲ ਸੈਟਿੰਗ ਕਰ ਲਈ, ਤੁਹਾਡੇ ਕਹਿਣ ਦਾ ਮਤਲਬ?
ਹਰ ਵਾਰੀ, ਇਸ ਵਾਰੀ ਨਹੀਂ, ਹਰ ਵਾਰੀ ਇਹ ਸੀਟ ਦਾ ਐਂ ਸਮਝੌਤਾ ਕਰਦੇ ਆ। ਇਸੇ ਕਰਕੇ ਬਿਲਕੁਲ ਅਖੀਰ ਤੇ ਆ ਕੇ ਬੀਬਾ ਹਰਸਿਮਰਤ ਨੇ ਜਿਹੜਾ ਉਹ ਆਪਣਾ ਐਲਾਨ ਕੀਤਾ ਵੀ ਮੈਂ ਹੁਣ ਮੈਦਾਨ 'ਚ ਆ ਗਈ। ਜਦੋਂ ਪਤਾ ਲੱਗਿਆ ਵੀ ਹੁਣ ਇੱਧਰੋਂ ਆ ਗਿਆ, ਇੱਧਰੋਂ ਆ ਗਿਆ, ਆਹ ਵੀ ਆਪਣੀ ਗੋਟੀ ਫਿੱਟ ਬੈਠ ਗਈ, ਆਹ ਵੀ ਆਪਣੀ ਗੋਟੀ ਫਿੱਟ ਬੈਠ ਗਈ। ਹੁਣ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਇੱਕ ਪਾਸੇ ਬੀਜੇਪੀ ਦੇ ਮਗਰ ਪੈਂਦੇ ਹੋ, ਪਿੰਡਾਂ 'ਚ ਵੜਨ ਨਹੀਂ ਦਿੰਦੇ ਉਹਨਾਂ ਨੂੰ, ਤੇ ਜਿਹੜੀ ਤੁਸੀਂ ਅਕਾਲੀ ਦਲ ਨੂੰ ਵੋਟ ਪਾਓਗੇ ਉਹ ਜਾਣੀ ਤਾਂ ਬੀਜੇਪੀ ਨੂੰ ਹੀ ਹੈ, ਜਾਣੀ ਤਾਂ ਮੋਦੀ ਨੂੰ ਹੀ ਹੈ।
ਪਰ ਉਹ ਤਾਂ ਕਹਿੰਦੇ ਕਿ ਅਸੀਂ ਤਾਂ ਪੰਜਾਬ ਨਾਲ ਕਹਿੰਦੇ ਆਪਣਾ ਇਸ ਵਾਰ ਅਲਾਇੰਸ ਕੀਤਾ, ਕਹਿੰਦੇ ਬੀਜੇਪੀ ਨਾਲ ਨਹੀਂ ਅਲਾਇੰਸ ਕੀਤਾ, ਕਹਿੰਦਾ ਸਾਡਾ ਪੰਜਾਬ ਨਾਲ ਅਲਾਇੰਸ ਹੋਇਆ ਇਸ ਵਾਰ।
ਨਹੀਂ, ਹੈ ਤਾਂ ਐਨਡੀਏ ਨਾਲ ਹੀ ਹੈ ਨਾ ਗੱਠਜੋੜ, ਤਾਂ ਹੁਣ ਵੀ ਬਾਦਲ ਐਨਡੀਏ ਦਾ ਹਿੱਸਾ ਹੈਗੇ ਕਿ ਨਹੀਂ ਹੈਗੇ?
ਪਹਿਲੀ ਗੱਲ ਤਾਂ ਮੰਨ ਲਓ ਜਿੱਤਦੇ ਨਹੀਂ, ਜਿੱਤ ਵੀ ਜਾਂਦੀ ਹੈ ਤੇ ਵੋਟ ਕਿਹਨੂੰ ਪਾਊਗੀ? ਜਾਣਾ ਤਾਂ ਮੋਦੀ ਨਾਲ ਹੀ ਹੈ। ਇਹਦਾ ਹੁਣ ਡਰਦੇ ਨਹੀਂ ਬਾਈ ਰਲੇ ਵੀ ਲੋਕਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ।
ਜਾਣਗੇ ਜੇ ਜਿੱਤ ਵੀ ਜਾਂਦੇ ਨੇ।
ਮੈਂ ਕਹਿੰਦਾ ਜਿੱਤਣ ਹਾਰਨ ਇਹਨਾਂ ਨੇ ਜਾਣਾ ਹੀ ਜਾਣਾ, ਉਹਨਾਂ ਦੀ ਝੋਲੀ 'ਚ ਜਾ ਕੇ ਡਿੱਗਣਾ। ਇਹ ਪਹਿਲਾਂ ਹੀ ਡਿੱਗਦੇ ਰਹੇ, ਕੋਈ ਨਵੀਂ ਗੱਲ ਥੋੜ੍ਹੀ ਹੈ। ਦੂਜੀ ਗੱਲ ਮੈਂ ਇੱਕ ਹੋਰ ਕਹਿਣੀ ਚਾਹੁੰਦਾ ਖਡੂਰ ਸਾਹਿਬ ਦੇ ਲੋਕਾਂ ਨੂੰ ਵੀ ਖਡੂਰ ਸਾਹਿਬ ਵਾਲਿਓ, ਬੀਬੀ ਜਸਵੰਤ ਕੌਰ ਖਾਲੜਾ ਖੜੇ ਸੀਗੇ। ਮੈਂ ਵੀ ਉਦੋਂ ਮਹੀਨਾ ਡੇਢ ਮਹੀਨਾ ਪ੍ਰਚਾਰ ਕਰਕੇ ਆਇਆ, ਉਧਰ ਪਿੰਡਾਂ 'ਚ ਗਿਆ, ਲੋਕਾਂ ਨੂੰ ਪੁੱਛਦਾ ਰਿਹਾ ਜਾ ਕੇ ਵੀ ਭਾਈ ਸ਼ਹੀਦ ਜਸਵੰਤ ਸਿੰਘ ਖਾਲੜਾ ਕੌਣ ਹੈ। ਲੋਕਾਂ ਨੂੰ ਪਤਾ ਹੀ ਨਹੀਂ ਸੀ ਵਿਚਾਰਿਆਂ ਨੂੰ। ਗਲਤੀ ਨਾ ਕਰ ਜਾਓ ਬਾਈ, ਉਹ ਦਾਗ ਜਿਹੜਾ ਲੱਗਿਆ ਪਹਿਲਾਂ ਕਿ ਤੁਸੀਂ ਉਸ ਮਹਾਨ ਸ਼ਹੀਦ, ਉਹ ਮਨੁੱਖੀ ਅਧਿਕਾਰਾਂ ਦੇ ਮਹਾਨ ਰਾਖੇ ਦੀ ਧਰਮ ਪਤਨੀ ਬੀਬੀ ਖਾਲੜਾ ਹਰਾਤੀ ਸੀ, ਐਤਕੀ ਉਹ ਗਲਤੀ ਨਾ ਕਰ ਦਿਓ।
ਬਾਈ, ਮੈਂ ਤਾਂ ਹੀ ਉਹੀ ਸਵਾਲ ਪੁੱਛਦਾ ਸੀ ਨਾ ਤੁਹਾਨੂੰ ਕਿ ਤੁਹਾਨੂੰ ਕਿਹੋ ਜਿਹਾ ਹੁੰਗਾਰਾ ਮਿਲ ਰਿਹਾ, ਕਿਉਂਕਿ ਪੰਥਕ ਸੀਟ ਤੋਂ ਜੇ ਬੀਬੀ ਖਾਲੜਾ ਵਰਗੇ ਨੂੰ ਹਰਾ ਦਿੱਤਾ ਜਾਵੇ, ਜੇ ਉਸ ਤੋਂ ਪਹਿਲਾਂ ਸਿਮਰਨਜੀਤ ਸਿੰਘ ਮਾਨ ਉਹਨਾਂ ਦੀ ਗੱਲ ਕੀਤੀ ਜਾਵੇ, ਉਹਨਾਂ ਨੂੰ ਹਰਾ ਦਿੱਤਾ ਸੀ। ਹਾਲਾਂਕਿ ਇਸ ਵਾਰ ਤਾਂ ਸਮੀਕਰਨ ਬਦਲੇ, ਦੀਪ ਸਿੱਧੂ ਦਾ ਫੈਕਟਰ ਸੀਗਾ, ਸਿੱਧੂ ਮੂਸੇਵਾਲੇ ਦਾ ਫੈਕਟਰ ਸੀ, ਤਾਂ ਲੱਗਦਾ ਕਿ ਲੋਕ ਤੁਹਾਨੂੰ ਵੀ ਉਸੇ ਤਰੀਕੇ ਨਾਲ ਪਿਆਰ ਬਖਸ਼ਣਗੇ ਇੱਥੇ, ਜਾਂ ਫਿਰ ਤੁਸੀਂ ਜਿਸ ਤਰੀਕੇ ਨਾਲ ਉਹਨਾਂ ਦੇ ਮੁੱਦੇ ਚੁੱਕਦੇ ਹੋ, ਉਹਨਾਂ ਨੂੰ ਲੱਗਦਾ ਕਿ ਠੀਕ ਹੈ ਮੁੱਦੇ ਬੰਦਾ ਚੁੱਕੀ ਜਾਵੇ ਵਧੀਆ, ਪਰ ਚੋਣਾਂ 'ਚ ਤਾਂ ਅਸੀਂ ਕਿਸੇ ਪਾਰਟੀ ਨੂੰ ਹੀ ਵੋਟ ਪਾਈਏ?
ਫਿਰ ਇਹਨਾਂ ਦੀ ਮਰਜ਼ੀ ਹੈ ਬਾਈ, ਜੇ ਠੱਗਾਂ ਚੋਰਾਂ ਦਾ ਸਾਥ ਦੇਣਾ ਫਿਰ ਉਹ ਦੇ ਤਾਂ ਦੇ ਹੀ ਜਾਂਦੇ ਆ, ਫਿਰ ਛਿੱਤਰ ਵੀ ਖਾਈ ਜਾਂਦੇ ਆ, ਨੁਕਸਾਨ ਵੀ ਖਾਈ ਜਾਂਦੇ। ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਿਆ ਵੀ ਸਾਰੇ ਸਮਝੌਤੇ ਸਾਰੇ ਅੰਦਰੋਂ ਇੱਕ ਨੇ, ਉੱਤੋਂ ਬਹੁਤ ਵੱਡੀਆਂ ਵੱਡੀਆਂ ਬੜਕਾਂ ਮਾਰਦੇ, ਇੱਕ ਦੂਜੇ ਨੂੰ ਗਾਲਾਂ ਕੱਢਦੇ ਆ, ਨਿੰਦਦੇ ਆ, ਭੰਡਦੇ ਆ, ਥਾਪੀਆਂ ਮਾਰਦੇ ਆ, ਰੋਜ਼ ਹੱਥ ਨੇ ਸੈਟਿੰਗਾਂ ਕਰਦੇ ਆ, ਮੀਟਿੰਗਾਂ ਕਰਦੇ ਆ, ਯਾਰ ਇਕੱਠੇ ਨੇ ਸਾਰੇ, ਇੱਕੋ ਹੀ ਗੱਲਬਾਤ ਆ। ਮੈਂ ਉਹੀ ਗੱਲ ਮੈਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਵੀ ਫਿਰ ਸਿੱਧੀ ਵੋਟ ਬੀਜੇਪੀ ਨੂੰ ਪਾ ਦਿਓ ਯਾਰ, ਫਿਰ ਬੀਜੇਪੀ ਦੇ ਕਿਉਂ ਮਗਰ ਪੈਂਦੇ ਹੋ ਜੇ ਬਾਦਲਾਂ ਨੂੰ ਪਾਉਣੀ ਆ ਤਾਂ? ਉਧਰੋਂ ਇਹਨਾਂ ਦਾ ਹਾਲ ਦੇਖ ਲਓ, ਉੱਥੇ ਕਹਿੰਦੇ ਜੀ ਇੰਡੀਆ ਅਲਾਇੰਸ ਆ ਸਾਡਾ, ਅਸੀਂ ਇਕੱਠੇ ਆ, ਝਾੜੂ ਵਾਲੇ ਕਹਿੰਦੇ ਤੇ ਆਪਣਾ ਕਾਂਗਰਸੀ ਕਹਿੰਦੇ ਸਾਰੇ ਭਾਰਤ 'ਚ, ਪੰਜਾਬ 'ਚ ਅਸੀਂ ਅੱਡੋ ਫਾਟੀ ਆ। ਇੱਥੇ ਆਹ ਹਾਲਾਤ ਇਹਨਾਂ ਦਾ। ਇੱਥੇ ਵੀ ਗੱਲ ਉਹੀ ਇਹਨਾਂ ਦੀ ਵੀ ਇੱਥੇ ਵੀ ਇੱਕ ਜਿੱਥੇ ਇਹਨਾਂ ਦਾ ਬੰਦਾ ਤਕੜਾ ਉਹਨਾਂ ਦਾ ਕਮਜ਼ੋਰ ਹੈ, ਉਹਨਾਂ ਦਾ ਤਕੜਾ ਦੂਜਿਆਂ ਦਾ ਕਮਜ਼ੋਰ ਹੈ, ਇੱਥੇ ਵੀ ਆਹ ਕੁਛ ਚੱਲੀ ਜਾਂਦਾ। ਜਾਣੇ ਸਾਰੇ ਹੀ ਹੁਣ ਇਹ ਇਹਨਾਂ ਦਾ ਐ ਨਹੀਂ ਪਤਾ ਯਾਰ, ਹੱਥ ਨੇ ਇਹ ਕਿਸੇ ਰੋਟੀ ਬੈਠ ਕੇ ਖਾਣ ਕਾਂਗਰਸ ਨਾਲ ਤੇ ਤੜਕੇ ਬੀਜੇਪੀ ਨਾਲ ਚਾਹ ਪੀਂਦੇ ਉੱਠ ਕੇ। ਜੇ ਕਦੇ ਬੀਜੇਪੀ ਨਾਲ ਤੁਰੇ ਫਿਰਦੇ ਹੁੰਦੇ ਆ ਤਾਂ ਦੂਜੇ ਦਿਨ ਪਤਾ ਨਹੀਂ ਬਾਦਲਾਂ ਨਾਲ ਜਾ ਜੁੜਨਾ, ਪਤਾ ਹੀ ਨਹੀਂ ਕਿਹੜੇ ਵੇਲੇ ਛਾਲ ਮਾਰ ਕੇ ਕਿੱਧਰ ਵਗ ਜਾਂਦੇ ਨੇ। ਪਹਿਲੀ ਗੱਲ ਤਾਂ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਇਹੋ ਜਿਹੇ ਦਲ ਬਦਲੂਆਂ ਨੂੰ ਸਬਕ ਸਿਖਾਉਣਾ ਬਹੁਤ ਜ਼ਰੂਰੀ ਹੈ। ਕਿੰਨੀਆਂ ਛਾਲਾਂ ਮਾਰ ਕੇ ਕੋਈ ਦੀਨਮਾਨ ਹੈ? ਲੋਕ ਜਿਹਦੇ ਖਿਲਾਫ ਵੋਟ ਪਾਉਂਦੇ ਆ ਉਹ ਪਾਰਟੀ ਦੀ ਸੋਚ, ਉਹ ਵਿਚਾਰਧਾਰਾ ਦੇ ਖਿਲਾਫ, ਇਹ ਉਸੇ ਨਾਲ ਹੀ ਜਾ ਕੇ ਜੁੜਦੇ ਆ।
ਤੁਹਾਨੂੰ ਕਿਸੇ ਪੋਲੀਟੀਕਲ ਪਾਰਟੀ ਨੇ ਅਪਰੋਚ ਕੀਤੀ ਕਿ ਲੱਖੇ ਆਪਣੀ ਕੈਂਡੀਡੇਟ ਵਾਪਸ ਲੈ ਲੈ, ਬੈਠ ਜਾ ਤੂੰ, ਅਸੀਂ ਤੈਨੂੰ ਇੰਨਾ ਪੈਸਾ ਦੇ ਦਿੰਦੇ ਹਾਂ? ਕਿਸੇ ਨੇ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ?
ਪਤਾ ਬਾਈ ਅਗਲੇ ਨੂੰ, ਜਾਣੂ ਨੇ ਕਈ ਤਾਂ ਚੰਗੀ ਤਰ੍ਹਾਂ, ਨਾ ਮੈਂ ਬੈਠਣ ਵਾਲਾ, ਨਾ ਮੈਂ ਝੁਕਣ ਵਾਲਾ, ਨਾ ਮੈਂ ਦਬਣ ਵਾਲਾ, ਨਾ ਮੈਂ ਵਿਕਣ ਵਾਲਾ। ਇਹਦਾ ਪਤਾ ਹੀ ਪਾੜ ਦਿਓ, ਕੋਈ ਦਿਮਾਗ 'ਚੋਂ ਕੱਢ ਦਿਓ ਗੱਲ ਵੀ ਮੈਨੂੰ ਕੱਲ੍ਹ ਨੂੰ ਕੋਈ ਦਬਾ ਕੇ ਕੋਈ ਮੈਨੂੰ ਖਰੀਦ ਲੂਗਾ ਕਿਸੇ ਰੁਪਈਆਂ ਨਾਲ ਜਾਂ ਕਿਸੇ ਹੋਰ ਕਾਰਨਾਂ ਕਰਕੇ, ਇਹਦਾ ਤੁਸੀਂ ਭੁੱਲ ਜਾਓ। ਲੜਦਾ ਪੰਜਾਬ ਲਈ ਲੜਦਾ, ਸਿਰ ਧੜ ਦੀ ਲਾ ਕੇ ਲੜ ਰਿਹਾ, ਤੁਰਿਆ ਹੋਇਆ ਬਾਈ। ਮੁੱਦੇ ਮੈਂ ਅੱਜ ਵੀ ਲੋਕਾਂ ਨੂੰ ਕਹਿਣਾ ਵੀ ਦੇਖੋ, ਮੇਰੇ ਮੁੱਦੇ ਤੁਹਾਡੀਆਂ ਨਸਲਾਂ ਨੂੰ ਬਚਾਉਣ ਦੇ ਨੇ, ਇਸ ਪੰਜਾਬ ਦੀ ਹੋਂਦ ਨੂੰ, ਇਹ ਵਿਰਾਸਤ ਨੂੰ ਬਚਾਉਣ ਲਈ ਮੈਂ ਤੁਰਿਆ। ਇਸੇ ਕਰਕੇ ਮੈਂ ਤੁਹਾਡੇ ਕੋਲੇ ਬੋਲੀ ਬਚਾਉਣ ਦੀ ਗੱਲ ਕਰਦਾ, ਪਾਣੀ ਬਚਾਉਣ ਦੀ ਗੱਲ ਕਰਦਾ, ਪ੍ਰਵਾਸ ਨਾ ਹੋਵੇ ਮੈਂ ਗੱਲ ਕਰਦਾ, ਜ਼ਮੀਨਾਂ ਨਾ ਵੇਚੋ, ਗੁਰੂ ਘਰ ਸੇਵੇ ਇਕੱਠੇ ਕਰ ਲਓ, ਜਿਹੜਾ ਕੰਮ ਦੇਣਾ, ਰੁਜ਼ਗਾਰ ਦੇਣਾ, ਆਪਣੇ ਬੰਦਿਆਂ ਨੂੰ ਦਿਓ, ਆਪਣੇ ਮਜ਼ਦੂਰਾਂ ਨੂੰ ਦਿਓ। ਇਸੇ ਕਰਕੇ ਮੈਂ ਲੜਾਈ ਵੋਟਾਂ ਲਈ ਮੈਂ ਰਾਜਨੀਤੀ ਨਹੀਂ ਕਰਦਾ। ਹੁਣ ਬਾਹਲੇ ਬੰਦੇ ਮੇਰੇ ਨਾਲ ਦੇ ਵੀ ਕਹਿ ਦਿੰਦੇ ਆ ਕਿ ਬਾਈ ਜਿਹੜੀਆਂ ਗੱਲਾਂ ਤੂੰ ਕਰਦਾ ਨਾ, ਵੋਟ ਨਹੀਂ ਪੈਂਦੀ ਹੁੰਦੀ। ਮੈਂ ਕਿਹਾ ਵੋਟ ਲੈਣ ਖਾਤਰ ਰਾਜਨੀਤੀ ਨਹੀਂ ਕਰਨੀ, ਮੈਂ ਵੋਟਾਂ ਲੈਣ ਖਾਤਰ ਮੈਂ ਪੰਜਾਬ ਦੀਆਂ ਗੱਲਾਂ ਹੀ ਛੱਡ ਜਾਂ, ਜਾਂ ਮੈਂ ਉਹ ਗੱਲ ਬਦਲੀ ਜਾਵਾਂ ਵੀ ਆਹ ਵੋਟ ਮੇਰੀ ਇੱਥੇ ਰੁੱਸ ਜੂਗੀ, ਆਹ ਵੋਟ ਮੈਨੂੰ ਪੈਣੀ ਨਹੀਂ, ਆਹ ਵਰਗ ਆਹ ਤਬਕਾ ਮੇਰੇ ਨਾਲ ਨਾਰਾਜ਼ ਹੋ ਜੂ, ਲੱਖ ਵਾਰੀ ਹੋ ਜੇ। ਮੈਂ ਹੁਣ ਇੱਕ ਗੱਲ ਆਮ ਤੌਰ ਤੇ ਮੋਟੇ ਤੌਰ ਤੇ ਕਰ ਰਿਹਾ, ਹਰ ਪਿੰਡ 'ਚ ਮੈਂ ਜਾਇਆ ਕਰ ਰਿਹਾ ਵੀ ਜਿਹੜੇ ਬਾਬੇ ਕਹਿੰਦੇ ਆ ਪਿੰਡਾਂ 'ਚ ਕਿ ਸ਼ੇਰਾ ਬਾਦਲ ਨੇ ਬਿਜਲੀ ਦੇ ਬਿੱਲ ਮਾਫ ਕਰਤੇ, ਮੋਟਰਾਂ ਦੇ ਬਿੱਲ ਮਾਫ ਕਰਤੇ ਬਾਦਲ ਨੇ। ਮੈਂ ਉਹਨਾਂ ਨੂੰ ਇੱਕ ਗੱਲ ਸਮਝਾਉਣਾ, ਮੈਂ ਕਿਹਾ ਜੇ ਬਿੱਲ ਮਾਫ ਹੋਏ ਤੁਹਾਡੇ, ਤੁਸੀਂ ਉਹ ਬਿੱਲ ਮਾਫੀ ਦੇ ਬਦਲੇ 'ਚ ਤੁਸੀਂ ਪਾਣੀ ਮੁਕਾ ਕੇ ਉਹਦਾ ਮੁੱਲ ਤਾਰੋਗੇ। ਅਸਲ ਤਾਂ ਵੀ ਆਪਾਂ ਹਰ ਬੰਦਾ, ਮੈਂ ਗਗਨ, ਆਪਾਂ ਹਰ ਬੰਦੇ ਦੀ ਸੋਚ ਹੁੰਦੀ ਆ ਕਿ ਮੇਰਾ ਬੱਚਾ ਚੰਗਾ ਪੜ੍ਹੇ ਲਿਖੇ, ਮੇਰਾ ਬੱਚੇ ਦਾ ਚੰਗਾ ਭਵਿੱਖ ਹੋਵੇ, ਚੰਗਾ ਘਰ-ਬਾਰ ਹੋਵੇ, ਚੰਗੀ ਮੈਂ ਉਹਨੂੰ ਜ਼ਮੀਨ ਜਾਇਦਾਦ ਜੋੜ ਕੇ ਜਾਵਾਂ, ਚੰਗੇ ਪੈਸੇ ਹੋਣ ਉਹਦੇ ਕੋਲੇ, ਹਰ ਬੰਦਾ ਸੋਚਦਾ ਨਾ। ਪਰ ਉਹਨਾਂ ਨਸਲਾਂ ਲਈ ਪਾਣੀ ਕਿਹੋ ਜਿਹਾ ਛੱਡ ਕੇ ਜਾਵਾਂਗੇ? ਤੁਹਾਡੀ ਧਰਤੀ ਜ਼ਹਿਰੀਲੀ ਹੋ ਗਈ, ਕਦੇ ਸੋਚਿਆ? ਤੁਹਾਡੇ ਸਾਲ ਸਾਲ ਦੇ ਜਵਾਕਾਂ ਨੂੰ ਕੈਂਸਰ ਹੋ ਗਿਆ, ਸ਼ੂਗਰ ਹੋ ਗਏ, ਕਾਲੇ ਪੀਲੀਏ ਹੋ ਗਏ, ਟੀਬੀ ਹੋ ਗਏ, ਬੱਚਾ ਜੰਮਣ ਦੀ ਸਾਡੀ ਸਮਰੱਥਾ ਘਟਦੀ ਤੁਰੀ ਜਾਂਦੀ ਹੈ। ਅਸੀਂ ਤੁਰ ਕਿੱਧਰ ਨੂੰ ਰਹੇ ਹਾਂ, ਵੱਧ ਕਿੱਧਰ ਨੂੰ ਰਹੇ ਹਾਂ। ਤੁਹਾਡੀ ਤੀਜੀ ਪੀੜ੍ਹੀ ਯਾਦ ਰੱਖਿਓ, ਤੁਹਾਡੀ ਤੀਜੀ ਪੀੜ੍ਹੀ ਬੱਚਾ ਜੰਮਣ ਦੇ ਯੋਗ ਨਹੀਂ ਰਹਿਣੀ, ਜਿੰਨੀ ਜ਼ਹਿਰ ਆਪਾਂ ਹੁਣ ਖਾਈ ਜਾਂਦੇ ਹਾਂ। ਲੋਕ ਹੁਣ ਹੋ ਸਕਦਾ ਮੇਰੇ ਇਹਨਾਂ ਗੱਲਾਂ ਦੇ ਵੀ ਖਿਲਾਫ ਹੋਣ, ਮੈਂ ਮੱਕੀ ਦਾ ਅਚਾਰ ਪਾਉਣ ਦੇ ਖਿਲਾਫ ਹਾਂ, ਮੈਂ ਲੋਕਾਂ ਨੂੰ ਪ੍ਰਚਾਰ ਕਰਦਾ ਪਿੰਡਾਂ ਜਾ ਕੇ, ਮੈਂ ਵੋਟਾਂ ਦਾ 1-2 ਮਿੰਟ ਹੀ ਮੰਗਦਾ ਵੀ ਭਾਈ ਵੋਟਾਂ ਪਾ ਦਿਓ। ਮੈਂ ਤਾਂ ਇਹ ਸਮਝਾਉਣਾ ਮੱਕੀ ਦਾ ਅਚਾਰ ਨਾ ਪਾਓ, ਇਹ ਤੁਹਾਡੇ ਉੱਲੀ ਜੰਮ ਗਈ ਦੁੱਧ ਤੇ ਉੱਲੀ ਆਉਂਦੀ ਆ, ਤੁਹਾਡੇ ਅੰਦਰ ਉੱਲੀ ਜਾਊ, ਤੁਹਾਨੂੰ ਕੈਂਸਰ ਹੋਊ, ਤੁਹਾਡੇ ਪਸ਼ੂ ਨਵੇਂ ਦੁੱਧ ਹੋਣੋਂ ਹਟ ਗਏ ਆਹ ਅਚਾਰ ਪਾਉਣ ਨਾਲ। ਤੁਸੀਂ ਮੂੰਗੀ ਬੀਜਦੇ ਹੋ, ਉੱਤੇ ਜ਼ਹਿਰਾਂ ਛਿੜਕਦੇ ਹੋ, ਉਹੀ ਮੂੰਗੀ ਵੱਢ ਕੇ ਤੁਸੀਂ ਵੇਚਦੇ ਹੋ, ਉਹੀ ਤੁਹਾਡੇ ਚੁੱਲ੍ਹਿਆਂ 'ਤੇ ਆ ਕੇ ਰਹਿੰਦੀ ਆ, ਤੁਹਾਨੂੰ ਕੈਂਸਰ ਕਰਦੀ ਆ। ਤੁਹਾਡੇ ਪਾਣੀ ਜ਼ਹਿਰੀਲੇ ਹੋ ਚੱਲੇ ਓਏ, ਇਹ ਚੀਜ਼ਾਂ ਬਚਾ ਲਓ, ਡੂੰਘੇ ਹੋ ਚੱਲੇ। ਉਹ ਮੈਂ ਤਾਂ ਇਸ ਗੱਲ ਤੋਂ ਲੋਕਾਂ ਨੂੰ ਪਿੱਟਦਾ ਫਿਰਦਾ। ਉਹ ਕਹਿੰਦੇ ਆਹ ਤਾਂ ਗੱਲਾਂ ਕੋਈ ਕਰਦੇ ਨਹੀਂ ਆ ਕੇ, ਜਿਹੜਾ ਵੀ ਕਰਦਾ ਨਾਲੀ ਬਣਾਵਾਂਗੇ, ਗਲੀ ਬਣਾਵਾਂਗੇ, ਟੋਭਾ ਪੱਕਾ ਕੱਚਾ ਕਰ ਦਿਆਂਗੇ, ਆਹ ਦੇ ਦਿਆਂਗੇ, ਉਹ ਦੇ ਦਿਆਂਗੇ। ਮੈਂ ਬਈ ਆਹ ਦੇਣ ਦੂਣ ਨਹੀਂ ਕੁਛ ਨੂੰ ਕਿਸੇ ਨੂੰ ਨਿਕਲਿਆ, ਮੈਂ ਤਾਂ ਲੋਕਾਂ ਨੂੰ ਜਗਾਉਣ ਨਿਕਲਿਆ ਵੀ ਸਾਥ ਦੇ ਦਿਓ। ਮੈਂ ਫੇਰ ਕਹਿਣਾ ਵੀ ਇਹ ਆਵਾਜ਼ ਵਾਅਦਾ ਮੈਂ ਲੋਕਾਂ ਨਾਲ ਕਰਕੇ ਆਉਣਾ ਵੀ ਤੁਹਾਨੂੰ ਕਦੇ ਨਿਰਾਸ਼ ਨਹੀਂ ਹੋਣ ਦਊਂਗਾ, ਕਦੇ ਤੁਹਾਨੂੰ ਪਛਤਾਵਾ ਨਹੀਂ ਹੋਊਗਾ ਵੀ ਯਾਰ ਨਹੀਂ ਗਲਤ ਬੰਦੇ ਦਾ ਸਾਥ ਦਿੱਤਾ ਯਾਰ। ਹਿੱਕ ਠੋਕ ਕੇ ਜਿਹੜਾ ਮਰਜ਼ੀ ਬੈਠਾ ਹੋਵੇ ਉੱਥੇ, ਪ੍ਰਧਾਨ ਮੰਤਰੀ, ਕੋਈ ਗ੍ਰਹਿ ਮੰਤਰੀ, ਕੋਈ ਸਪੀਕਰ, ਹਿੱਕ ਠੋਕ ਕੇ ਪੰਜਾਬ ਦੀ ਗੱਲ ਕਰੂੰਗਾ ਬਾਈ। ਇਸ ਲਈ ਲੋਕਾਂ ਕੋਲੋਂ ਵੋਟ ਮੰਗਦਾ ਕਿ ਲੋਕੋ ਐਤਕੀ ਹੱਕ ਤੇ ਸੱਚ ਲਈ ਜੇ ਚਾਹੁੰਦੇ ਆ ਕਿ ਸਾਡੀ ਆਵਾਜ਼ UNO ਤੱਕ ਜਾਵੇ, ਸਾਡੀ ਆਵਾਜ਼ ਪਾਰਲੀਮੈਂਟਾਂ ਤੱਕ ਜਾਵੇ, ਸਾਡੇ ਪੰਜਾਬ ਦੀ ਆਵਾਜ਼ ਉੱਥੇ ਰਿਕਾਰਡ ਹੋਵੇ, ਉਹਦੀ ਜਵਾਬਦੇਹੀ ਬਣੇ ਸਰਕਾਰਾਂ ਦੀ, ਜਿਵੇਂ ਦੱਖਣ ਭਾਰਤ ਵਾਲੇ ਜਵਾਬ ਲੈਂਦੇ ਇਹਨਾਂ ਤੋਂ, ਜਿਵੇਂ ਬੰਗਾਲ ਵਾਲੇ ਆ ਕੇ ਲੈਂਦੇ ਆ। ਸਾਡੇ ਵਾਲੇ ਸਦੀਕ ਕਰਕੇ ਕਹਿੰਦੇ ਮੇਰਾ ਮੋਢਾ ਹੀ ਦੁਖਣ ਲੱਗ ਗਿਆ, ਸਦੀਕ ਐ ਸੁੱਤਾ ਹੀ ਪਿਆ ਹੁੰਦਾ। ਉਹ ਜਿਹੇ ਨਾ ਭੇਜੋ, ਰੱਬ ਦਾ ਵਾਸਤਾ ਚੰਗੇ ਬੰਦੇ ਜਿਤਾ ਕੇ ਭੇਜੋ, ਬਹੁਤ ਜ਼ਿਆਦਾ ਜ਼ਰੂਰਤ ਹੈ।
ਧੰਨਵਾਦ ਲੱਖੇ ਬਾਈ, ਬਹੁਤ ਬਹੁਤ ਗੱਲਬਾਤ ਲਈ। ਤਾਂ ਲੱਖਾ ਸਿਧਾਣਾ, ਹਾਲਾਂਕਿ ਮੁੱਦੇ ਬਹੁਤ ਅਹਿਮ ਨੇ ਪੰਜਾਬ ਦੇ, ਇਹ ਭਖਦੇ ਮੁੱਦੇ ਨੇ ਜਿਹੜੇ ਕਿ ਸ਼ਾਇਦ ਬਹੁਤ ਘੱਟ ਸਿਆਸੀ ਪਾਰਟੀਆਂ ਦੇ ਚੋਣ ਪ੍ਰਚਾਰਾਂ ਦੇ ਵਿੱਚ ਨਜ਼ਰ ਆਉਂਦੇ ਹੋਣ। ਤਾਂ ਹੁਣ ਫੈਸਲਾ ਬਠਿੰਡਾ ਵਾਸੀਆਂ ਦਾ ਹੈ ਕਿ ਇਹਨਾਂ ਮੁੱਦਿਆਂ ਨੂੰ ਲੈ ਕੇ ਵੋਟ ਪਾਉਣੀ ਹੈ ਜਾਂ ਫਿਰ ਜੋ ਸਿਆਸੀ ਪਾਰਟੀਆਂ ਜੋ ਪ੍ਰਚਾਰ ਕਰ ਰਹੀਆਂ ਨੇ ਉਹਨਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਉਹਨਾਂ ਨੇ ਆਪਣਾ ਫੈਸਲਾ ਲੈਣਾ ਹੈ। ਕੈਮਰਾ ਪਰਸਨ ਦਵਿੰਦਰ ਨਾਲ ਗਗਨਦੀਪ ਸਿੰਘ, pro Punjab TV.